ਮਾਰਕੀਟ ਹਿਲ ਜੂਗੀ ਪ੍ਰੋਪਰ, ਜਿੱਦਾਂ ਦੇ ਤੋਹਫੇ ਆਪਣੇ ਕੋਲ ਪਏ ਇਸ ਟਾਈਮ, ਪੂਰੀ ਮਾਰਕੀਟ ਹਿਲ ਜੂਗੀ, ਮਾਲ ਹੀ ਨਹੀਂ ਪਿਆ ਕਿਸੇ ਕੋਲ।
ਇਹ ਅੱਜ ਕੱਲ੍ਹ ਬੜੇ ਟ੍ਰੈਂਡਿੰਗ ਵਿੱਚ ਆ, ਇਹ ਵੀ ਵੀਰਾਂ ਨੂੰ ਪੁੱਛ ਲੈਂਦੇ। ਭਾਜੀ, ਕੀ ਰੇਟ ਇਹਦਾ?
100 ਰੁਪਏ, 100 ਰੁਪਏ, 100 ਰੁਪਏ।
ਲੇਡੀਜ਼ ਪਜਾਮੇ ਦਿਖਾਉਂਦੇ ਆ। ਆਹ ਦੇਖੋ ਜੀ, ਜਲੰਧਰ ਦੇ ਰੈਣਕ ਬਾਜ਼ਾਰ ਦੇ ਵਿੱਚੋਂ 100-100 ਰੁਪਏ ਲੱਗੇ ਹੋਇਆ ਜੀ। 100-100 ਰੁਪਏ ਲੱਗੇ ਭਾਜੀ?
ਹਾਂਜੀ ਬਾਈ, 100-100 ਰੁਪਏ।
ਠੀਕ ਆ ਜੀ।
ਠੀਕ ਹੈ, ਤੇ ਇਹਦੇ 'ਚ ਸਾਰੇ ਕਾਰਡਸ ਈਜ਼ੀਲੀ ਆ ਸਕਦੇ ਨੇ।
ਬਿਲਕੁਲ ਸਹੀ, ਪਤਾ ਲੱਗ ਜਾਂਦਾ ਨਾ ਜੀ। ਐਮ ਸਾਈਜ਼ ਦੇਖ ਲਓ ਜੀ ਕਿੱਡਾ ਵੱਡਾ, ਮੇਰੀਆਂ ਹੀ ਮੈਨੂੰ ਲੱਗਦਾ ਇੱਕ, ਦੋ।
ਸ਼ੋਰੂਮ ਵਾਲੀਆਂ ਜੀਨਾਂ ਬਹੁਤ ਜ਼ਿਆਦਾ ਸਸਤੇ ਰੇਟ ਤੇ ਲੱਗੀਆਂ ਹੋਈਆਂ।
ਆ ਬੱਚਿਆਂ ਦੇ ਲਈ ਹੁੰਦਾ ਜੀ, ਜਿੱਦਾਂ ਬੱਚੇ ਆਪਣੀ ਕੋਈ ਕਿੱਟ ਬਣਾ ਲੈਂਦੇ, ਮੇਕਅਪ ਦੀ ਬਣਾ ਲੈਂਦੇ ਆ। ਦੇਖ ਲਓ।
300, 300।
ਠੀਕ ਆ ਜੀ।
ਜੈਕਟ 300।
ਠੀਕ ਹੈ ਜੀ, ਆ ਵੀ ਸਿਲੀਕੋਨ ਵਾਲੇ, ਇਹਦਾ ਕੀ ਰੇਟ ਹੈ ਭਾਜੀ? ਉਹ ਲਿਆ।
750 ਰੁਪਏ ਦੱਸਦੇ ਆ, ਇੱਥੋਂ 500 ਰੁਪਏ ਮਿਲਦੀ ਆ, ਤਾਂ ਕਰਕੇ ਲੈਣ ਲੱਗੇ ਆ।
ਬਿਲਕੁਲ ਸਹੀ ਗੱਲ ਹੈ ਜੀ।
Ladies bag, college bag, clutch bag, hand bag, daily bag, tiffin bag, ਡੋਰੀ bag, side bag, travelling bag, jute bag, hand purse.
ਤੇ ਭਾਜੀ, ਕੱਲੇ ਉਹ ਵਾਲੇ ਕਿੰਨੇ ਦੇ ਲੱਗੇ? ਉਹ 100 ਰੁਪਏ ਦਾ ਜੀ। ਆਹ ਦੇਖੋ ਜੀ, ਕੱਲੇ ਆ ਕੰਨ ਢੱਕਣ ਲਈ ਵੀ ਲੱਗੇ ਆ ਜੀ ਟੈਡੀ ਬੀਅਰ ਵਾਲੇ। ਆਹ ਦੇਖੋ ਜੀ, ਇਹ 100 ਰੁਪਏ ਦਾ ਵਾ ਜੀ।
300।
ਤੇ ਜੈਕਟਾਂ ਲੱਗੀਆਂ 300-300 ਰੁਪਏ। ਜੈਕਟ ਲੱਗੀ ਹੈ ਜੀ 300-300। ਅੱਛਾ ਜੀ, ਅੱਛਾ, ਐਕਸਪੋਰਟ ਦੀ ਕਹਿ ਰਹੇ ਆ 300 ਰੁਪਏ ਦੀ ਜੀ।
300, 300।
ਠੀਕ ਆ ਜੀ।
ਜੈਕਟ 300।
300 ਰੁਪਏ। ਕਿਆ ਦੇਖੋ ਜੀ, ਬਲੈਕ ਕਲਰ ਵੈਸੇ ਬਹੁਤ ਫੇਵਰੇਟ ਹੁੰਦਾ ਜੀ ਸਾਰਿਆਂ ਦਾ। ਬਲੈਕ ਕਲਰ ਬਹੁਤ ਪਿਆ ਜੀ। 300 ਰੁਪਿਆ ਐਕਸਪੋਰਟ ਦੀ ਜੈਕਟ।
300, 300।
ਆਹ ਦੇਖੋ ਜੀ, 300 ਰੁਪਏ।
300, 300।
300-300 ਰੁਪਏ ਜੀ। ਕੋਈ ਵੀ ਪੀਸ, ਕੋਈ ਵੀ ਪੀਸ ਲੈ ਲਓ, ਕੋਈ ਵੀ ਸਾਈਜ਼ ਲੈ ਲਓ, 300 ਰੁਪਏ ਜੀ, 300 ਰੁਪਏ, 300 ਰੁਪਏ ਜੀ।
ਜੈਕਟ 300, 300, 300, 300।
ਕਿਆ ਬਾਤ ਹੈ ਜੀ। ਬਾਕੀ ਤੁਹਾਨੂੰ ਆਹ ਦੇਖੋ, ਹੁਣ ਲੱਗੀਆਂ ਵੀ ਦਿਖਾ ਦਿੰਦੇ ਆ ਜੀ। ਆਹ ਦੇਖੋ, ਵੀਰਾ ਕੱਢ ਵੀ ਰਿਹਾ, ਆਹ ਦੇਖੋ।
ਜੈਕਟ ਰਿਵਰਸੀਬਲ ਹੈ, ਟੂ ਸਾਈਡ।
ਠੀਕ ਹੈ ਜੀ।
300, 300।
ਰਿਵਰਸੀਬਲ ਵੀ ਪਈਆਂ ਵਾ, ਕੋਈ ਵੀ ਪੀਸ ਲੈ ਲਓ, 300 ਰੁਪਿਆ ਵਾ ਜੀ। ਆਹ ਦੇਖੋ, ਆਹ ਵੀ ਲੱਗੀਆਂ ਵਾ, ਹਨਾ। ਜਿੱਦਾਂ ਵੀ ਤੁਹਾਨੂੰ ਕੋਈ ਪਸੰਦ ਆਂਦਾ, ਕਲਰ ਲੱਗੇ ਆ ਜੀ, ਕਿੱਦਾਂ ਵੀ ਤੁਹਾਨੂੰ ਪਸੰਦ ਆਂਦੇ ਆ। ਆਹ ਖੋਲਿਓ ਭਾਜੀ, ਬਲੈਕ ਕਲਰ ਬੜਾ ਸੋਹਣਾ। ਆਹ ਦੇਖੋ ਜੀ, ਲੌਂਗ ਵਿੱਚ ਆ ਜੀ, ਥੋੜਾ ਲੌਂਗ ਵਿੱਚ ਆ, ਚੈਸਟਰ ਟਾਈਪ ਆ। ਇਹ ਵੀ 300 ਰੁਪਿਆ, 300 ਹੀ ਆ ਨਾ ਭਾਜੀ? ਠੀਕ ਆ ਜੀ, 300 ਰੁਪਿਆ ਜੀ, 300 ਰੁਪਿਆ।
ਅੱਛਾ। ਪ੍ਰੈਸ ਹੋਣ ਵਾਲੀਆਂ।
ਅੱਛਾ, ਲੈਦਰ ਦੀਆਂ ਵੀ ਹੈਗੀਆਂ ਜੀ। ਠੀਕ ਹੈ ਜੀ, ਲੈਦਰ ਲੁੱਕ ਵਿੱਚ ਹੈਗੀਆਂ, ਇਹ ਵੀ 300-300 ਰੁਪਏ ਜੀ। ਕੋਈ ਵੀ ਲੈਣੀ ਆ, ਦੇਖ ਲਓ ਜੀ, ਦੁਕਾਨ ਦੇ ਨੀਚੇ ਆ ਜੀ ਵੀਰੇ ਦੀ।
300, ਜੈਕਟ 300।
300-300 ਰੁਪਏ ਜੀ, 300-300 ਰੁਪਏ ਜੀ।
300, 300, 300।
ਠੀਕ ਆ ਜੀ, ਠੀਕ ਆ ਜੀ। ਹੋਰ ਤੁਹਾਨੂੰ ਹੋਰ ਦਿਖਾਉਂਦੇ ਆ ਜੀ। ਇੱਕ ਜਗ੍ਹਾ ਹੋਰ ਚੂਚੂ ਲੱਗੇ ਹੋਏ ਆ ਜੀ, ਇਹ ਅੱਜ ਕੱਲ੍ਹ ਬੜੇ ਟ੍ਰੈਂਡਿੰਗ ਵਿੱਚ ਆ। ਇਹ ਵੀ ਵੀਰਾਂ ਨੂੰ ਪੁੱਛ ਲੈਂਦੇ। ਭਾਜੀ, ਕੀ ਰੇਟ ਇਹਦਾ? ਇਹ 200 ਰੁਪਏ, ਲਾਈਟ ਤੋਂ ਬਿਨਾਂ? ਲਾਈਟ ਤੋਂ ਬਿਨਾਂ 200 ਰੁਪਏ ਦੀ ਆ ਜੀ। ਆ ਲਓ ਜੀ, ਲਾਈਟ ਤੋਂ ਬਿਨਾਂ ਲੈਣਾ 200 ਰੁਪਏ ਦਾ। ਆਹ ਦੇਖੋ, ਰੇਟ ਘਟ ਗਿਆ ਜੀ, ਪਹਿਲੇ 250-250 ਵੀ ਹਨਾ ਵਿਕਿਆ, ਪਰ ਹੁਣ ਇਹ 200 ਰੁਪਏ। ਲਾਈਟ ਵਾਲਾ ਜਿਹੜਾ ਤੁਹਾਨੂੰ ਦਿਖਾਇਆ, ਉਹ ਇੱਧਰ ਲੱਗਾ ਜੀ। ਆਹ ਦੇਖੋ ਜੀ, ਇਹ 300-300 ਰੁਪਿਆ ਵਾ ਤੇ ਇਹ ਹੈਗਾ ਜੀ 200-200 ਰੁਪਏ। ਆ ਲਓ ਜੀ, ਇਹ ਚੈੱਕ ਕਰਕੇ ਲਓ। ਤੇ ਜਿਹੜੇ ਆ ਪਿੱਛੇ ਲੱਗੇ ਭਾਜੀ, ਆ ਕੰਨ ਵਾਲੇ?
ਜਿਹੜੇ ਆਹ 100 ਰੁਪਏ ਦੇ ਭਾਈ ਆ, ਲਾਈਟ ਦਾ 300 ਰੁਪਏ।
ਅੱਛਾ, ਲਾਈਟ ਵਾਲੇ ਵੀਰੇ ਕੋਲ ਵੀ ਲੱਗੇ ਆ, ਵੀਰੇ ਕੋਲ ਵੀ ਲੱਗੇ ਲਾਈਟ ਵਾਲੇ। ਆ ਦੇਖੋ ਜੀ, ਸੇਮ, ਇਹ ਵੀ 300-300 ਆ ਜੀ। ਥੋੜੇ ਇਹ ਆਹ ਦੇਖੋ ਜੀ। ਤੇ ਆਹ ਵਾਲੇ 100-100 ਰੁਪਏ ਲੱਗੇ ਆ ਜੀ। ਆਹ ਦੇਖੋ, ਆਹ 100-100 ਰੁਪਏ ਆ ਜੀ। ਕੋਸ਼ਿਸ਼ ਕਰਦੇ ਆ ਜੀ ਇੱਕ ਕੱਢ ਕੇ ਤੁਹਾਨੂੰ ਦਿਖਾਉਣ ਦੀ। ਆ ਦੇਖੋ ਜੀ, ਇਹ 100-100 ਰੁਪਏ ਆ ਜੀ, 100-100 ਰੁਪਏ। ਠੀਕ ਆ ਜੀ। ਭਾਈ ਆਹ ਲਗਾਇਓ ਮਾੜਾ ਜਿਹਾ, ਮੈਂ ਕੱਢ ਲਿਆ ਸੀਗਾ, ਮੈਂ ਕਿਹਾ ਟੁੱਟਣਾ। ਤੇ ਆਹ ਦੇਖੋ ਜੀ, ਇਹ ਜੈਂਟਸ ਇਨਰ ਵੇਅਰ ਵੀ ਲੱਗੇ। ਕਿੱਦਾਂ ਲੱਗੇ ਭਾਜੀ?
50-50 ਦਾ ਸੇਲ ਭਾਈ।
50-50 ਰੁਪਏ ਸੇਲ ਆ ਜੀ। 50, ਹਾਂ, ਪਰ ਪੀਸ 50-50 ਰੁਪਏ। ਤੇ ਬਨੈਨਾ ਦਾ ਕੀ ਰੇਟ ਹੈ ਭਾਜੀ?
ਸਾਰਾ ਭਾਈ 50।
50-50 ਰੁਪਏ ਆ ਜੀ। ਕੋਈ ਵੀ ਸਾਈਜ਼ ਕੋਈ ਵੀ ਲੈ ਲਓ, ਸਾਈਜ਼ ਕੋਈ ਵੀ ਲੈ ਲਓ ਜੀ। ਠੀਕ ਹੈ ਜੀ, 50-50 ਰੁਪਏ ਆ ਜੀ, 50-50 ਰੁਪਏ। ਠੀਕ ਹੈ ਜੀ, ਕੋਈ ਵੀ ਸਾਈਜ਼ ਲੈ ਲਓ। ਤੇ ਉਸ ਤੋਂ ਬਾਅਦ ਤੁਹਾਨੂੰ ਹੋਰ ਦਿਖਾਉਂਦੇ ਆ ਜੀ। ਬਣੇ ਰਹੀਓ ਜੀ ਸਾਡੇ ਨਾਲ। ਰੈਨਕ ਬਾਜ਼ਾਰ ਜਲੰਧਰ ਤੋਂ ਅੱਜ ਲਾਈਵ ਹੋ ਕੇ ਤੁਹਾਨੂੰ ਮਾਫੀ ਚਾਹੂੰਗਾ, ਲਾਈਵ ਹੋ ਗਏ ਨਹੀਂ, ਵਲੋਗਿੰਗ ਕਰ ਰਹੇ ਹਾਂ ਜੀ ਅੱਜ ਤੇ ਵਲੋਗ ਪਾਵਾਂਗੇ ਤੁਹਾਨੂੰ। ਤੇ
ਪਜਾਮਾ, ਸਵੈਟਰ, ਉੱਪਰ 100 ਰੁਪਏ।
ਇੱਕ ਹੋਰ ਲੇਡੀਜ਼ ਦਾ ਲੱਗਾ, ਉਹ ਵੀ ਤੁਹਾਨੂੰ ਦਿਖਾਉਂਦੇ ਆ। ਆਹ ਦੇਖੋ ਜੀ, ਥੋੜਾ ਰਸ਼ ਹੈਗਾ ਵੀਰੇ ਕੋਲ। ਹਾਂਜੀ।
100 ਰੁਪਏ, 100 ਰੁਪਏ, 100 ਰੁਪਏ।
100 ਰੁਪਏ ਲੱਗਾ ਭਾਜੀ?
ਹਾਂਜੀ, ਹਾਂਜੀ ਭਾਈ।
ਠੀਕ ਹੈ ਜੀ, ਦਿਖਾਇਓ ਕੀ ਲੱਗਾ, ਲੇਡੀਜ਼ ਦਾ ਹੀ ਲੱਗਾ ਸਾਰਾ?
ਹਾਂਜੀ ਵੀਰੇ।
ਆਹ ਦੇਖੋ ਜੀ। ਅੱਛਾ, ਸਿੰਗਲ ਪੀਸ 100 ਰੁਪਏ ਹੈ ਨਾ?
ਹਾਂਜੀ, ਸਿੰਗਲ ਪੀਸ।
ਸਿੰਗਲ ਪੀਸ। ਆਹ ਦੇਖੋ ਜੀ, ਪਜਾਮੇ ਲੱਗੇ ਆ ਜੀ 100-100 ਰੁਪਏ। ਅੱਛਾ ਜੀ।
ਅੱਪਰ ਵੀ 100 ਰੁਪਏ।
ਅੱਛਾ, ਇਹ ਅੱਪਰ ਵੀ 100 ਰੁਪਏ?
ਹਾਂਜੀ, 100 ਰੁਪਏ।
ਆਹ ਦੇਖੋ ਜੀ, ਅੱਪਰ ਵੀ 100-100 ਰੁਪਏ ਲੱਗੇ ਆ ਜੀ।
ਸਾਰੇ ਮਿਕਸ ਹੈਗੇ।
ਮਿਕਸ ਆ ਜੀ ਸਾਰਾ।
ਆਹ ਸਾਈਜ਼ ਹੈ।
ਸਾਈਜ਼ ਕੋਈ ਵੀ ਲੈ ਲਓ। ਠੀਕ ਹੈ ਜੀ।
ਕੋਟੀ, ਅੱਪਰ, ਸਵੈਟਰ, ਪਜਾਮਾ, ਜੈਗਿੰਗ ਸਭ ਮਿਕਸ ਹੈ, ਸਾਰੇ ਵੈਰਾਈਟੀ, ਪਰ ਸਿੰਗਲ ਪੀਸ 100 ਰੁਪਏ ਹੈ।
ਸਿੰਗਲ ਪੀਸ 100 ਰੁਪਏ, ਚਾਹੇ ਇੱਕ ਲੈ ਲਓ ਚਾਹੇ ਪੰਜ ਲੈ ਲਓ, ਹਨਾ? ਕੋਈ ਇਹ ਨਹੀਂ ਕਿ ਦੋ ਲੈਣੇ, ਤਿੰਨ ਲੈਣੇ।
ਕੋਈ ਬਾਰਗੇਨਿੰਗ ਨਹੀਂ, ਕੋਈ ਕੁਛ ਨਹੀਂ,
ਹਾਂ, ਠੀਕ ਹੈ ਜੀ, ਠੀਕ ਹੈ। ਆ ਬਾਕੀ ਤੁਸੀਂ ਦੇਖ ਸਕਦੇ ਹੋ, ਵੀਰੇ ਨੇ ਦਿਖਾ ਵੀ ਦਿੱਤਾ। ਆਹ ਦੇਖੋ ਜੀ, ਬਹੁਤ ਲੱਗਾ ਹੋਇਆ ਜੀ ਸਮਾਨ, ਪਜਾਮੇ ਵੀ ਲੱਗੇ ਆ ਜੀ, ਕੋਟੀਆਂ ਲੱਗੇ ਆ, ਜਿੱਪਰ ਲੱਗੇ ਆ ਜੀ, ਸਵੈਟਰ ਲੱਗੇ ਆ, ਬਹੁਤ ਕੁਝ ਲੱਗਾ, ਪਰ ਲੱਗਾ ਲੇਡੀਜ਼ ਲਈ ਹੈ ਜੀ, ਲੇਡੀਜ਼ ਲਈ ਲੱਗਾ ਜੀ। ਆਹ ਦੇਖੋ, ਆ ਵੀ ਪਜਾਮੇ ਲੱਗੇ ਆ ਜੀ, ਬਲੈਕ ਕਲਰ ਫੇਵਰੇਟ ਆ ਜੀ ਸਾਰਿਆਂ ਦਾ। ਤੇ ਜੋ ਤੁਸੀਂ ਰੈਨਕ ਬਾਜ਼ਾਰ ਤੋਂ ਅੰਦਰ ਆਉਂਦੇ ਹੋ ਜੀ, ਇਹ ਸਬਜ਼ੀ ਵਾਲੀ ਸ਼ੋਪ ਆ, ਉੱਥੇ ਉਹ ਵੀਰਾ ਬੈਠਾ ਜੀ ਤੇ ਇੱਥੇ ਆ ਵੀਰਾ ਲਾਉਂਦੇ ਆ ਜੀ। 100-100 ਰੁਪਏ, 100-100 ਰੁਪਏ ਜੀ। ਠੀਕ ਹੈ ਜੀ, 100-100 ਰੁਪਏ ਲੱਗਾ ਜੀ। ਹੁਣ ਆਪਾਂ ਜਾਂਦੇ ਆ ਜੀ ਅੱਗੇ ਤੇ ਦੇਖਦੇ ਆ ਜੀ। ਰਸ਼ ਬਹੁਤ ਜ਼ਿਆਦਾ ਜੀ, ਰਸ਼ ਬਹੁਤ ਜ਼ਿਆਦਾ। ਕੋਸ਼ਿਸ਼ ਕਰਦੇ ਆ ਜੀ, ਹੈ ਨਾ, ਕਵਰ ਕਰਨ ਦੀ। ਰਸ਼ ਬਹੁਤ ਜ਼ਿਆਦਾ ਜੀ ਬਾਜ਼ਾਰ 'ਚ। ਫਿਰ ਵੀ ਅਸੀਂ ਤੁਰੇ ਜਾ ਰਹੇ ਹਾਂ ਜੀ। ਰਸ਼ ਬਹੁਤ ਜ਼ਿਆਦਾ ਜੀ, ਜਿੱਥੇ ਤੱਕ ਅੱਗੇ ਅੱਗੇ ਆਈ ਜਾਂਦੇ ਜੀ, ਰਸ਼ ਵਧੀ ਜਾ ਰਿਹਾ ਜੀ। ਆ ਗਏ, ਆ ਗਏ ਵੀਰੇ, ਆ ਗਏ, ਆ ਗਏ, ਆ ਗਏ, ਆ ਗਏ, ਆ ਗਏ, ਆ ਗਏ, ਆ ਗਏ। ਰਸ਼ ਦੇ ਨਾਲ ਨਾਲ ਹੀ ਆਪਾਂ ਅੱਗੇ ਤੱਕ ਆ ਗਏ ਹਾਂ ਜੀ, ਥੋੜ੍ਹਾ ਥੋੜ੍ਹਾ ਕਵਰ ਕਰਦੇ। ਹੋਰ ਵੀਰੇ ਕਿੱਦਾਂ?
ਜੀ। ਹੁਣ ਆਪਾਂ ਪਹੁੰਚ ਗਏ ਆ ਜੀ ਜੈਂਟਸ ਦੇ ਵੀ ਤੁਹਾਨੂੰ ਦਿਖਾਣੇ ਜ਼ਰੂਰੀ ਹੈ ਜੀ। ਜੈਂਟਸ ਦੇ ਅੱਪਰ ਲੱਗੇ ਹੋਏ ਆ।
ਭਾਈ, ਕੀ ਹਾਲ ਚਾਲ ਹੈ?
ਵਧੀਆ ਵਧੀਆ ਭਾਜੀ, ਤੁਸੀਂ ਸੁਣਾਓ? ਬਹੁਤ ਵਧੀਆ। ਤੇ ਆਹ ਦੇਖੋ ਜੀ, ਜੈਂਟਸ ਦੀ ਕੁਆਲਿਟੀ ਬਹੁਤ ਜ਼ਿਆਦਾ ਆਈ ਹੋਈ ਹੈ।
ਤੋਹਫੇ ਲੈ ਕੇ ਆਇਆ ਤੋਹਫੇ, ਮਾਰਕੀਟ ਹਿਲ ਜੂਗੀ ਪ੍ਰੋਪਰ। ਜਿੱਦਾਂ ਦੇ ਤੋਹਫੇ ਆਪਣੇ ਕੋਲ ਪਏ ਇਸ ਟਾਈਮ, ਪੂਰੀ ਮਾਰਕੀਟ ਹਿਲ ਜੂਗੀ, ਮਾਲ ਹੀ ਨਹੀਂ ਪਿਆ ਕਿਸੇ ਕੋਲ।
ਅੱਛਾ ਜੀ, ਅੱਛਾ ਜੀ,
ਮੈਂ ਕਿਹਾ ਆਹ ਤੋਹਫੇ ਇੰਪੋਰਟਡ ਸਾਰੀ 304 650 ਦਾ ਮਾਲ ਹੈ।
ਅੱਛਾ ਜੀ, ਦਿਖਾ ਦਿੰਦੇ ਆ ਜੀ। ਆ ਲਓ ਜੀ, ਆ ਚੈੱਕ ਕਰ ਲਓ ਜੀ।
ਆਪਣਾ ਬਰਾਊਨ ਪੀਸ ਖੜੇ ਕਿਹੜੀ ਕਹਿੰਦੇ?
ਠੀਕ ਆ ਜੀ, ਆਹ ਦੇਖੋ ਜੀ, ਆਹ ਦੇਖੋ ਜੀ, ਆਹ ਦੇਖੋ ਜੀ, ਮੈਂ ਬॉयਜ਼ ਦੀ ਕਹਿ ਸਕਦੇ ਆ ਜੀ ਕਿ ਆਹ ਦੇਖੋ ਜੀ, ਬॉयਜ਼ ਦਾ ਜੋ ਵੀ ਕਲੈਕਸ਼ਨ ਹੈਗਾ ਜੀ, ਮਾਰਕੀਟ 'ਚ ਬਹੁਤ ਆਇਆ ਹੋਇਆ। ਰੇਟ ਹੈਗਾ, ਰੇਟ ਕੀ ਹੈ ਭਾਜੀ?
500 ਫਿਰ ਬ్రో, 500 ਕਰਤਾ ਮਾਲ ਆ ਕੋ ਘੈਂਟ ਘੈਂਟ ਸਾਰੇ ਫਗਵਾੜੇ ਤੋਂ ਆਏ ਕਸਟਮਰ।
500 ਰੁਪਏ। ਆਹ ਦੇਖੋ ਜੀ, ਭਾਜੀ ਨੇ ਪਾਇਆ ਵੀ ਆ, ਇਹ ਦਿਖਾਇਓ।
ਅਸੀਂ ਤਾਂ ਫਗਵਾੜੇ ਤੋਂ ਆਏ ਆ ਬਸ।
ਆਹ ਦੇਖੋ ਜੀ।
ਅਸੀਂ ਕਹਿੰਦੇ ਬੋਰ ਨਾ ਆਵੇ, ਪੀਸ ਬਹੁਤ ਵਧੀਆ ਵਾ।
ਹਾਂਜੀ, ਕੀ ਕਹਿ ਰਹੇ?
ਅਸੀਂ ਕਹਿੰਦੇ ਮੈਂ ਪੀਸ ਤੇ ਬੋਰ ਨਾ ਆਵੇ, ਅੱਗੇ ਭਾਈ ਕੋਲੇ ਮਾਲ ਲੈਣ ਆਈਦਾ ਵਾ ਅਸੀਂ।
ਅੱਛਾ ਜੀ, ਠੀਕ ਆ ਜੀ, ਠੀਕ ਆ।
ਹਾਂ, ਅੱਗੇ ਪੀਸ ਵਧੀਆ ਨਿਕਲਿਆ।
ਤੇ ਰੇਟ ਕਿੰਨਾ ਕਹਿ ਰਹੇ ਜੀ? 500।
ਤੇ 500 ਰੁਪਏ, ਕਿਉਂਕਿ ਫਗਵਾੜੇ ਉੱਧਰ ਵੀ 750 ਰੁਪਏ ਦੱਸਦੇ ਆ, ਇੱਥੋਂ 500 ਰੁਪਏ ਮਿਲਦੇ ਆ, ਤਾਂ ਕਰਕੇ ਲੈਣ ਲੱਗੇ ਆ।
ਬਿਲਕੁਲ ਜੀ, 500 ਹੀ ਕਹਿ ਰਹੇ ਆ। ਦੇਖੋ ਜੀ, ਕਸਟਮਰ ਦਾ ਵੀ ਰਿਵਿਊ ਲਿਆ। ਬਿਲਕੁਲ ਸਹੀ ਗੱਲ ਆ ਜੀ, ਜੱਚ ਗਿਆ, ਸੋਹਣਾ ਪੀਸ ਆ ਜੀ। ਅੱਜ ਕੱਲ੍ਹ ਟ੍ਰੈਂਡਿੰਗ ਚ ਇਹੀ ਆ ਜੀ, ਡਬਲ ਸ਼ੇਡ ਵਾਲੇ ਅੱਜ ਕੱਲ੍ਹ ਇਹੀ ਚੱਲਦੇ ਆ ਜੀ। ਪਲੇਨ ਵਾਲਾ ਟਾਈਮ ਗਿਆ, ਹੁਣ ਡਬਲ ਸ਼ੇਡ ਚ ਆ ਦੇਖੋ ਜੀ, ਬਹੁਤ ਜ਼ਿਆਦਾ। ਮੈਂ ਤੁਹਾਨੂੰ ਪਹਿਲੇ ਵੀ ਦਿਖਾਤਾ, ਵੀਰੇ ਨੇ ਪਾ ਕੇ ਵੀ ਦੇਖ ਲਿਆ ਜੀ।
ਵਾਲਾ ਪੈਕ ਕਰਾ ਲਾ।
5-500 ਰੁਪਏ ਆ ਜੀ। ਆਹ ਦੇਖੋ, ਪਾ ਕੇ ਹੀ ਜਾਓ ਭਾਜੀ, ਹੁਣ ਪਾ ਕੇ ਹੀ ਜਾਓ, ਇਦਾਂ ਹੀ ਸੋਹਣਾ ਲੱਗਦਾ, ਪਾ ਕੇ ਹੀ ਜਾਓ। ਠੀਕ ਹੈ ਜੀ। ਆਹ ਦੇਖੋ ਜੀ, ਲੈ ਰਹੇ ਜੀ ਕਸਟਮਰ, ਲੈ ਰਹੇ ਆ ਜੀ।
ਪਾਲਾ ਇਹਨੂੰ ਇਹ ਚਿੱਟਾ ਆਣਾ ਤਾਂ।
ਉਹ ਆਹ ਦੇਖੋ ਜੀ,
ਮੈਂ ਕਿਹਾ ਘੈਂਟ ਆ ਮਾਲ ਭਾਜੀ ਯਾਰ, ਯਾਰ ਤੋਹਫੇ ਲੈ ਕੇ ਆਇਆ ਸਰਦੀਆਂ ਲੋਹੜੀ ਦਾ ਤਾਂ।
ਸਾਰਿਆਂ ਦਾ ਰੇਟ ਇੱਕੋ ਹੀ ਹੈ, 5-500?
ਜਿਹੜੀ ਮਰਜ਼ੀ ਚੀਜ਼ ਲੈ ਲਓ, 500 ਸਿਰਫ।
500। ਇਹ ਸਾਈਜ਼ ਕਿੰਨਾ ਹੈਗਾ?
ਡਬਲ ਐਕਸਲ ਮੈਂ ਕਿਹਾ ਡਬਲ ਐਕਸਲ, ਟ੍ਰਿਪਲ ਐਕਸਲ ਸਾਰੇ ਸਾਈਜ਼ ਪਏ ਆਪਣੇ ਕੋਲ।
ਡਬਲ। ਤੇ ਰੇਟ ਸਾਰਿਆਂ ਦਾ?
500 500।
ਸਾਰਾ ਰੇਟ 500।
ਹਾਂ ਭਾਈ, ਇੱਥੇ ਰਾਤੀ
ਇਹ ਕੋਈ ਪੁਰਾਣਾ ਨਹੀਂ ਜੀ, ਇਹ ਨਵਾਂ ਵਾ ਜੀ, ਸਾਰਾ ਸਮਾਨ ਨਵਾਂ ਵਾ ਜੀ, ਸ਼ੋਰੂਮਾਂ ਵਾਲਾ ਸਮਾਨ ਆ ਜੀ। ਆ ਦੇਖੋ ਜੀ, ਆ ਦੇਖੋ ਜੀ, ਡਬਲ ਐਕਸਲ, 3 ਐਕਸਲ ਤੱਕ ਸਾਈਜ਼ ਪਿਆ 500 ਰੁਪਏ ਚ ਜੀ, 500 ਰੁਪਏ ਚ ਜੀ। ਉਹਦੇ ਨਾਲ ਮਿੰਟ ਜੀ, ਆ ਦੇਖੋ ਜੀ,
ਫੇਰ ਦੇਖ ਲਵਾਂਗੇ ਵਾਪਸੀ। ਭਾਈ ਤੈਨੂੰ ਦੇਖ ਕੇ ਰੁਕ ਗਏ ਆ।
ਕੋਈ ਗੱਲ ਨਹੀਂ।
ਚਲੋ ਵਧੀਆ ਯਾਰ, ਭਾਈ ਜੀ ਹੈਗਾ ਹੋਰ ਕੀ ਹੈ? ਪਜਾਮੇ ਆ। ਐਲ ਆ ਇਹ ਭਾਈ, ਐਲ ਆ ਇਹ।
ਆਹ ਦੇਖੋ ਜੀ, ਆਹ ਦੇਖੋ, 5-500 ਰੁਪਏ ਕਿਹਾ ਜਾ ਰਿਹਾ ਜੀ।
ਆ ਭਾਜੀ ਆਹੀ ਪਿਆ, ਬਲੈਕ ਵਾਈਟ ਮਿਲ ਜੂਗਾ, ਬਲੈਕ ਵਾਈਟ।
ਆਹ ਦੇਖੋ, 500,
ਦੇਖ ਲਓ, ਦੇਖ ਲਓ, ਮੈਂ ਤੁਹਾਨੂੰ
5-500 ਰੁਪਏ। ਇਹ ਲੱਗਾ ਕਿੱਥੇ ਹੈ ਜੀ? ਆ ਦੇਖ ਲਓ ਜੀ, ਕਿਹੜੀ ਦੁਕਾਨ ਆ, ਉਹਦੇ ਸਾਹਮਣੇ ਆ ਜੀ ਵੀਰਾ।
ਆ ਲਓ, ਆ ਲਓ ਤੁਸੀਂ।
ਕਸਟਮਰ ਜ਼ਿਆਦਾ ਵਾ ਜੀ, ਤਾਂ ਕਰਕੇ ਥੋੜਾ ਆਪਾਂ ਵੇਟ ਵੀ ਕਰ ਲੈਂਦੇ ਆ। ਉਨੀ ਦੇਰ ਤੱਕ ਤੁਹਾਨੂੰ ਸਾਰਾ ਦਿਖਾ ਦਿੰਦੇ ਆ ਜੀ। ਇਹ ਜਿਹੜਾ ਵੀ ਲੱਗਾ ਜੀ, ਜੈਂਟਸ ਦਾ ਲੱਗਾ, ਮੈਨਸ ਵੇਅਰ ਆ ਜੀ ਸਾਰਾ। ਅੱਪਰ ਲੱਗੇ ਆ ਜੀ, ਮੇਨ ਅੱਪਰ ਲੱਗੇ ਆ, 5-500 ਰੁਪਈਆ। ਐਲ ਤੋਂ ਲੈ ਕੇ ਟ੍ਰਿਪਲ ਐਕਸਲ ਤੱਕ ਸਾਈਜ਼ ਕਹਿ ਰਹੇ ਤੇ ਰੇਟ ਇੱਕੋ ਹੀ ਕਹਿ ਰਹੇ ਜੀ, ਜਿਹੜਾ ਮਰਜ਼ੀ ਸਾਈਜ਼ ਲੈ ਲਓ, 500 ਰੁਪਏ ਆ ਜੀ। ਤੇ ਫਸਟ ਤਾਂ ਮਾਲ ਆ ਜੀ, ਇਹ ਕੋਈ ਉਹ ਵਾਲਾ ਨਹੀਂ ਹੈਗਾ ਸੈਕਿੰਡ ਹੈਂਡ ਵਾਲਾ, ਸ਼ੋਰੂਮਾਂ ਦਾ ਮਾਲ ਕਹਿ ਕੇ ਲੈ ਰਹੇ ਆ ਜੀ।
ਬੰਟੀ, ਮੈਂ ਸਾਈਜ਼ ਸੀਗਾ ਨਾ ਵੱਡਾ।
ਤੇ ਆਹ ਦੇਖ ਲਓ ਜੀ।
ਜੈਕਟ ਲਿਖ ਲਓ।
ਆਹ ਦੇਖੋ ਜੀ ਕਲਰ। ਭਾਜੀ, ਆਹ ਕਲਰ ਦਿਖਾਓ। ਆਹ ਦੇਖੋ ਜੀ ਕਲਰ। ਠੀਕ ਹੈ ਜੀ। ਕਸਟਮਰ ਖੜਾ ਜੀ, ਕਸਟਮਰ ਨੂੰ ਜਿਹੜਾ ਸਮਾਨ ਚਾਹੀਦਾ ਉਹ ਲੱਭ ਰਹੇ ਆ ਜੀ। ਆ ਲਓ ਜੀ। ਆਹ ਕੋਈ ਜੈਕਟ, ਇਹ ਵੀ 500-500। ਸਾਈਜ਼ ਐਮ ਆ ਜੀ, ਐਮ ਸਾਈਜ਼ ਦੇਖ ਲਓ ਕਿੱਡਾ ਵੱਡਾ ਭਾਜੀ। ਐਮ ਸਾਈਜ਼ ਦੇਖ ਲਓ, ਸਟੈਂਡਰਡ ਸਾਈਜ਼ ਆ, ਇੱਥੋਂ ਪਤਾ ਲੱਗ ਜਾਂਦਾ ਨਾ ਜੀ। ਐਮ ਸਾਈਜ਼ ਦੇਖ ਲਓ ਜੀ ਕਿੱਡਾ ਵੱਡਾ। ਮੇਰੀਆਂ ਮੈਨੂੰ ਲੱਗਦਾ ਇੱਕ, ਦੋ, ਦੋ ਗਿੱਠਾਂ ਤੇ ਚਾਰ ਕੁ ਉਂਗਲਾਂ ਆ ਹੀ ਜਾਣੀਆਂ ਜੀ, ਤਿੰਨ ਚਾਰ ਉਂਗਲਾਂ।
ਆਹ ਕਿਹੜਾ ਲੱਗਾ ਉੱਪਰ?
ਇਹ ਐਮ ਸਾਈਜ਼ ਹੈ ਜੀ, ਐਮ ਸਾਈਜ਼। ਠੀਕ ਆ ਜੀ, ਸਾਈਜ਼ ਦਾ ਇੱਕ ਹਨਾ ਹੋ ਜਾਂਦਾ, ਆਈਡੀਆ ਹੋ ਜਾਂਦਾ ਜੀ।
ਮਾਲ।
ਰਸ਼ ਘੱਟ ਹੋਇਆ ਤਾਂ ਆਪਾਂ ਵੀਰੇ ਕੋਲ ਕਹਿੰਦੇ ਕਿ ਆਪਾਂ ਹੁਣ ਪੂਰੀ ਵੈਰਾਈਟੀ ਤੁਹਾਨੂੰ ਦਿਖਾਉਂਦੇ ਆ ਜੀ। ਪਹਿਲੇ ਤੁਹਾਨੂੰ ਆ ਵੈਰਾਈਟੀ ਦਿਖਾਉਂਦੇ ਆ ਜੀ। ਆਹ ਦੇਖੋ ਜੀ, ਆਹ ਦੇਖੋ ਜੀ, 500 ਰੁਪਏ।
ਫੁੱਲ ਫੁੱਲ ਦੇ ਬੱਚੇ।
ਇਹ ਉਹ ਦੇਖੋ ਜੀ, ਬੈਕ ਤੇ ਵੀ ਪ੍ਰਿੰਟ ਆ ਜੀ। 500 ਰੁਪਏ ਕਿਹਾ ਜਾ ਰਿਹਾ। ਬੁਰ ਵਗੈਰਾ ਤਾਂ ਨਹੀਂ ਆਂਦਾ ਭਾਜੀ?
ਭਾਈ, ਫੋਰ ਥ੍ਰੈਡ ਕਾਟਨ ਹੈ, 450 GSM ਦਾ ਮਾਲ ਹੈ ਸਿਰਫ। ਮਾਲ ਕਲੀਅਰ ਕਰਨਾ ਸਿਰਫ ਬਸ।
ਠੀਕ ਹੈ ਜੀ। ਆਹ ਦੇਖੋ ਜੀ, ਸਾਈਜ਼ ਦੇਖੋ ਮੇਨ ਜੀ, ਐਲ ਸਾਈਜ਼ ਆ, ਐਲ ਸਾਈਜ਼ ਸਟੈਂਡਰਡ ਸਾਈਜ਼ ਆ।
ਚਾਈਨੀਜ਼
ਐਲ ਸਾਈਜ਼ ਦੇਖ ਲਓ ਜੀ ਕਿੱਡਾ ਵੱਡਾ ਵਾ ਜੀ। ਆਹ ਦੇਖੋ ਜੀ, ਇੱਕ ਗਿੱਠ, ਦੋ ਗਿੱਠ ਲਾ ਲਓ, ਢਾਈ ਗਿੱਠ ਦੇ ਕਰੀਬ ਕਰੀਬ ਹੈਗਾ ਐਲ ਸਾਈਜ਼ ਤੇ 3XL size ਤੱਕ ਭਾਜੀ ਕੋਲ ਅਵੇਲੇਬਲ ਆ ਜੀ।
ਸਾਰਾ ਸਾਈਜ਼ ਪਿਆ ਭਾਜੀ, ਆ ਲਓ।
ਤੇ ਰੇਟ ਸਾਰਿਆਂ ਦਾ ਇੱਕੋ ਹੀ ਆ। ਆਹ ਦੇਖੋ ਜੀ।
ਸਿਰਫ 500 ਰੁਪਏ, 500 ਰੁਪਏ।
ਠੀਕ ਆ ਜੀ।
ਆ ਲਓ।
ਆ ਲਓ ਜੀ, ਦੇਖੀ ਜਾਓ ਜੀ ਸਾਈਜ਼ ਜਿਹੜਾ ਜਿਹੜਾ ਵੀਰਾ ਦਿਖਾ ਰਿਹਾ।
ਆ ਰੱਖੋ ਮਾਲ, ਮਾਲ ਹੀ ਨਹੀਂ ਪਿਆ ਕਿਸੇ ਤੋਂ। ਇਸ਼ਕ ਮਾਲ ਹੈ, ਇਸ਼ਕ ਮਾਲ।
ਆਹ ਕੋ ਅੰਦਰੋਂ।
ਕਿਆ ਬਾਤ ਹੈ।
ਮੈਂ ਕਹਿੰਦਾ ਚੈੱਕ ਕਰੋ ਭਾਜੀ, ਕਿਸੇ ਦਾ ਮਾਲ ਮਿਲ ਜੇ ਨਾ ਫੇਰ ਕਹਿ ਦਿਓ।
ਇਹ ਵੀ 500?
ਮਾਲ ਪਿਆ 500, ਸਿਰਫ 500। ਕਲੀਅਰ ਕਰਨਾ ਮਾਲ, ਹਜ਼ਾਰਾਂ ਪੀਸ ਦੀ ਗਿਣਤੀ ਦਾ ਮਾਲ ਬਚਿਆ ਤਾਂ ਬਸ ਕਲੀਅਰ ਕਰਨਾ ਜੀ।
ਹਾਂ, ਆਹ ਦੇਖੋ ਜੀ,
ਤਾਂ ਅਰੇ ਪੈਕ ਮਾਲ ਹੈ ਸਿਰਫ ਪੈਕ।
ਗਰਮ, ਬਿਲਕੁਲ ਗਰਮ ਪੈਕ ਮਾਲ ਆ ਜੀ।
ਆ ਲਓ, ਤੁਹਾਨੂੰ ਇੱਦਾਂ ਦੇ ਤੋਹਫੇ ਦੇਣੇ, ਬਾਜ਼ਾਰ 'ਚ ਕਿਸੇ ਕੋਲ ਪਿਆ ਹੀ ਨਹੀਂ, ਮਾਲ ਹੀ ਨਹੀਂ ਪਿਆ ਹੈਗਾ।
ਓਹੋ ਹੋ, ਆ ਲਓ ਜੀ।
ਡਬਲ ਕੈਪ ਦਾ ਮਾਲ ਆ, ਸਿਰਫ ਡਬਲ ਕੈਪ ਦਾ।
ਠੀਕ ਹੈ ਜੀ।
ਐਕਸੈਸਰੀ ਸੁਸਰੀ ਯਾਰ, ਇਹਦੀ ਫਿਨਿਸ਼ਿੰਗ ਚੈੱਕ ਕਰੋ ਮਾਲ ਦੀ। ਟੋਪ ਇਹਦੇ ਕਲਰ ਚਾਰਟ ਵੀ ਗਏ, ਸਿੰਗਲ ਸਿੰਗਲ ਟੱਟਰੀ। ਬਹੁਤ ਮਾਲ ਪਿਆ ਆਪਣੇ ਕੋਲ ਤਾਂ, ਰੱਬ ਦੀ ਕਿਰਪਾ ਨਾਲ। ਮੈਂ ਤਾਂ ਕੰਮ ਕੰਮ ਚਲਾ ਮਾਲ ਦੇ ਵਿੱਚ।
ਆਹ ਦੇਖੋ ਜੀ, ਇਹ ਵੀ ਚੀਜ਼ਾਂ ਅਵੇਲੇਬਲ ਆ ਜੀ। ਇਹ ਵੀ 500 ਹੀ ਆ ਭਾਜੀ?
500 500 ਭਾਈ, ਜਿਹੜੀ ਮਰਜ਼ੀ ਲੈ ਲਓ।
ਠੀਕ ਆ ਜੀ, ਇਹ ਵੀ 500 ਰੁਪਏ ਹੀ ਆ ਜੀ।
ਆ ਲਓ, ਪੰਚ ਪੈਕ ਮਾਲ ਆ ਭਾਜੀ, 100% ਕਾਟਨ ਹੈ।
ਆਹ ਦੇਖੋ ਜੀ,
ਤੁਹਾਨੂੰ ਖੋਲ ਕੇ ਚੈੱਕ ਕਰਾਂਦਾ ਮੈਂ ਹੁਣ। ਮੈਂ ਕਹਿੰਦਾ ਹੇਲੂ ਜੀ ਦੀ ਮਾਰਕੀਟ ਚੈੱਕ ਕਰੋ।
ਆਹ ਕਿਆ ਬਾਤ ਹੈ ਭਾਜੀ। ਇਹ ਚ ਭਾਜੀ ਸਾਈਜ਼ ਕਿਹੜਾ ਕਿਹੜਾ ਹੁੰਦਾ?
500 500 ਭਾਜੀ। ਇਹ ਚ ਪਿਆ ਐਮ ਤੋਂ ਐਕਸਲ, ਐਮ ਐਲ ਐਕਸਲ।
ਇਹ ਚ ਐਕਸਲ ਤੱਕ ਆ ਜੀ।
ਇਹ ਐਕਸਲ ਸਾਈਜ਼ ਆ।
ਅੱਛਾ ਜੀ, ਇਹ ਐਕਸਲ ਸਾਈਜ਼ ਆ ਜੀ। ਆਹ ਦੇਖ ਲਓ ਐਕਸਲ ਸਾਈਜ਼।
ਉਹ ਸਾਈਜ਼ ਦੇਖੋ,
ਹਾਂ, ਤੁਹਾਡੇ ਮੈਨੂੰ ਲੱਗਦਾ ਖੁੱਲਾ ਹੋਣਾ ਹੈ ਨਾ ਥੋੜਾ ਜਿਹਾ, ਤੁਹਾਡੇ ਥੋੜਾ ਜਿਹਾ ਖੁੱਲਾ ਹੋਣਾ ਹੈ ਨਾ, ਜਾਂ ਐਕਸਲ ਲਾ ਲਓ ਤੁਹਾਡੇ ਹੋਣਾ ਹੈ ਨਾ।
ਮੇਰੇ ਤੋਂ ਖੁੱਲਾ ਹੋਣਾ ਸਾਈਜ਼। ਆਹ ਸਾਈਜ਼ ਆ ਭਾਜੀ, ਐਕਸਲ ਹੈ।
ਠੀਕ ਹੈ ਜੀ, ਇੱਕ ਜੱਜਮੈਂਟ ਹੋ ਜਾਂਦੀ ਜੀ। ਬਾਕੀ ਆਹ ਦੇਖੋ ਜੀ, ਪਿੱਛੇ ਸਾਰਾ ਲੱਗਾ ਹੋਇਆ। ਆਹ ਦੇਖੋ ਜੀ, ਬਲੈਕ ਸਾਰਿਆਂ ਦੀ ਪਸੰਦ ਜੀ, ਬਲੈਕ।
ਆ ਲੋ,
ਆਹ ਦੇਖੋ ਜੀ,
ਮਾਲ ਹੀ ਨਹੀਂ ਪਿਆ ਹੈਗਾ ਕਿਸੇ ਤੋਂ।
ਸਾਰੀਆਂ ਘੈਂਟ ਘੈਂਟ ਚੀਜ਼ਾਂ ਪਈਆਂ ਭਾਜੀ ਆਪਣੇ ਕੋਲ ਤਾਂ ਇਸ ਟਾਈਮ। ਲੋਹੜੀ ਕਰਕੇ ਮੈਂ ਕਿਹਾ ਮਾਲ ਕਲੀਅਰ ਕਰ ਦਈਏ ਬਸ, ਹੁਣ ਭਰਾਵਾਂ ਦਾ ਫਾਇਦਾ ਹੈ।
ਆਹ ਦੇਖੋ ਸ਼ੈਕਟ ਮੈਂ ਪਹਿਲੇ ਵੀ ਤੁਹਾਨੂੰ ਦਿਖਾਈ ਹੈ ਜੀ, ਇਹ ਵੀ 500 ਰੁਪਏ ਜੀ।
ਚੈੱਕ ਕਰੋ, ਐਂਟੀ ਫਿਲਿੰਗ ਲੱਗੀ ਵੀ ਭਾਜੀ ਇਹਦੇ ਅੰਦਰ, ਐਂਟੀ ਫਿਲਿੰਗ। ਕੱਪੜੇ ਇਦਾਂ ਬੌਂਡਡ ਕੱਪੜਾ ਚੈੱਕ ਕਰੋ, ਆ ਲਓ।
ਆਹ ਲਓ ਜੀ, ਸਾਈਜ਼ ਦੇਖ ਲੈਂਦੇ ਆ ਜੀ ਇਹਨਾਂ ਦਾ।
ਇਹ ਐਲ ਸਾਈਜ਼, ਐਲ ਸਾਈਜ਼।
ਐਲ ਸਾਈਜ਼ ਹੈ ਇਹ, ਮੀਡੀਅਮ ਆ ਜੀ, ਮੀਡੀਅਮ ਸਾਈਜ਼। ਆਹ ਦੇਖੋ ਜੀ, ਉਹ ਵੀ ਦੇਖੋ, 5-500 ਰੁਪਏ। ਇਹ ਮੀਡੀਅਮ ਸਾਈਜ਼ ਆ ਜੀ।
ਸਾਰੇ ਕੰਪਨੀ ਦਾ ਮਾਲ ਆ ਭਾਜੀ ਆਪਣੇ ਕੋਲ।
ਆਹ ਲਓ ਜੀ, ਮੀਡੀਅਮ ਸਾਈਜ਼ ਪਹਿਲੇ ਵੀ ਤੁਹਾਨੂੰ ਦਿਖਾਇਆ, ਦੁਬਾਰਾ ਦਿਖਾ ਦਿੰਦੇ ਆ। ਦੇਖੋ ਮੀਡੀਅਮ ਸਾਈਜ਼, ਇੱਕ ਜੱਜਮੈਂਟ ਹੋ ਜਾਂਦੀ ਜੀ। ਬਹੁਤ ਸਟੈਂਡਰਡ ਸਾਈਜ਼ ਆ ਜੀ, ਸਟੈਂਡਰਡ ਸਾਈਜ਼ ਆ ਸਾਰੇ, ਹਨਾ।
ਮੈਂ ਕਿਹਾ ਸਟੈਂਡਰਡ ਮਾਲ, ਮਾਲ ਹੀ ਬਹੁਤ ਆਪਣੇ ਕੋਲ ਐਂਡ ਪਿਆ ਇਸ ਟਾਈਮ।
ਤੇ ਆਣਾ ਕਿੱਥੇ ਆ ਜੀ? ਇਹ ਆ ਜੋ ਵੀ ਤੁਸੀਂ ਦਿਖਾਇਆ, ਇਹ ਕਿੱਥੇ ਕੋ ਬੰਦੇ ਨੇ ਜੇ ਆਣਾ ਹੋਵੇ ਤੇ?
ਭਾਜੀ ਟਿੱਕੀਆਂ ਵਾਲੇ ਚੌਕ ਦੇ ਨਾਲ ਹੀ ਆ, ਆਰ ਕੋ ਗਿਫਟ ਸੈਂਟਰ ਦੇ ਪਾਰ ਬਾਟਾ ਦਾ ਸ਼ੋਰੂਮ ਆ ਨਾਲ, ਉਹਦੇ ਨਾਲ ਹੀ ਆਪਣਾ ਸ਼ੋਰੂਮ ਲੱਗਦਾ ਪਿਆ ਇੱਥੇ।
ਇਹ ਗਿਫਟ ਸੈਂਟਰ ਆ ਜੀ। ਠੀਕ ਹੈ ਜੀ, ਠੀਕ ਹੈ ਜੀ। ਹਰ ਸੰਡੇ, ਹਰ ਸੰਡੇ।
ਹਰ ਸੰਡੇ ਸੰਡੇ ਸੰਡੇ।
ਠੀਕ ਹੈ ਜੀ, ਠੀਕ ਹੈ ਭਾਜੀ, ਓਕੇ ਜੀ, ਠੀਕ ਹੈ ਜੀ, ਜੈ ਮਾਤਾ ਦੀ।
ਜੈ ਮਾਤਾ ਦੀ।
ਹੁਣ ਤੁਹਾਨੂੰ ਅੱਗੇ ਜਾ ਕੇ ਦਿਖਾਉਂਦੇ ਆ ਜੀ, ਲੇਡੀਜ਼ ਦਾ ਵੀ ਕੁਛ ਦਿਖਾ ਦਿੰਦੇ, ਬੱਚਿਆਂ ਦਾ ਵੀ ਦਿਖਾਤਾ, ਜੈਂਟਸ ਦਾ ਵੀ ਦਿਖਾਤਾ। ਆਪਾਂ ਤੁਹਾਨੂੰ ਦਿਖਾਉਂਦੇ ਆ ਜੀ। ਦੇਖੋ ਰਸ਼ ਅਜੇ ਵੀ ਬਹੁਤ ਲੱਗਾ ਹੋਇਆ ਜੀ। ਜਲੰਧਰ ਤੇ ਰੈਣਕ ਬਾਜ਼ਾਰ ਤੋਂ ਆ ਜੀ, ਜਲੰਧਰ ਤੇ ਰੈਣਕ ਬਾਜ਼ਾਰ ਤੋਂ ਆ ਜੀ। ਜਿਹੜਾ ਇਹ ਦਿਖਾਇਆ, ਦੇਖੋ ਜੀ, ਆ ਗਿਫਟ ਸੈਂਟਰ ਆ ਜੀ, ਇਹਦੇ ਬਿਲਕੁਲ ਸਾਹਮਣੇ ਆ ਜੀ ਆ ਵੀਰੇ। ਠੀਕ ਆ ਜੀ, ਹੁਣ ਆਪਾਂ ਕੋਸ਼ਿਸ਼ ਕਰਦੇ ਆ ਤੁਹਾਨੂੰ ਹੋਰ ਸਮਾਨ ਵੀ ਦਿਖਾ ਦਈਏ। ਰਸ਼ ਬਹੁਤ ਜ਼ਿਆਦਾ ਵਾ, ਪਰ ਬਣੇ ਰਹੀਓ, ਤੁਹਾਨੂੰ ਪੂਰਾ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਆਪਾਂ ਆ ਗਏ ਆ ਜੀ ਪਰਸਾਂ ਵਾਲੀ ਸ਼ੋਪ ਤੇ। ਅੱਗੇ ਵੀ ਤੁਹਾਨੂੰ ਲਾਈਵ ਵਿੱਚ ਦਿਖਾਉਂਦੇ ਹੁੰਦੇ ਆ ਵੀਰੇ ਕੋਲੋਂ ਪਰਸ। ਹੁਣ ਤੁਹਾਨੂੰ ਦਿਖਾਉਂਦੇ ਆ ਜੀ 100 ਰੁਪਏ ਤੋਂ ਲੈ ਕੇ 300-400 ਰੁਪਏ ਤੱਕ ਜਿਹੜਾ ਪਰਸ ਲੱਗਾ ਹੁੰਦਾ, ਹਰ ਤਰ੍ਹਾਂ ਦੀ ਵੈਰਾਈਟੀ, ਹਰ ਤਰ੍ਹਾਂ ਦਾ ਕਲਰ ਮਿਲਦਾ। ਆ ਦੇਖੋ ਜੀ, ਆਹ ਪਰਸ ਲੱਗੇ ਹੋਏ ਆ ਜੀ। ਆਹ ਪਰਸ ਦਾ ਰੇਟ ਹੈਗਾ ਜੀ 100-100 ਰੁਪਿਆ ਭਾਜੀ।
100 ਰੁਪਏ ਵੀਰੇ, ਜਿਹੜਾ ਜਿਹੜਾ ਮਰਜ਼ੀ ਲਓ ਮੇਰਾ ਭਰਾ, 100
ਹਾਂਜੀ, ਆਹ ਵਾਲਾ ਜਿਹੜੇ ਪਰਸ ਲੱਗੇ ਜੀ, ਇਹ 100-100 ਰੁਪਏ ਆ ਜੀ। ਉਸ ਤੋਂ ਬਾਅਦ ਇਹ ਵੀ ਬੈਗ ਲੱਗਿਆ, ਸਾਰਾ ਤੁਹਾਨੂੰ ਦਿਖਾਵਾਂਗੇ, ਵੀਰੇ ਕੋਲ ਰੇਟ ਵੀ ਪੁੱਛਾਂਗੇ। ਉਹ ਟੈਡੀ ਬੀਅਰ ਵਾਲੇ ਬੱਚਿਆਂ ਦੇ ਵੀ ਆ ਦੇਖੋ ਲੱਗੇ ਹੋਏ ਆ, ਸਾਰਾ ਰੇਟ ਪੁੱਛਾਂਗੇ। ਆ ਢੇਰ ਲੱਗਾ, ਕੋਈ ਵੀ ਚੁਆਇਸ ਦਾ ਆਪਣਾ ਤੁਸੀਂ ਲੈ ਸਕਦੇ ਹੋ ਜੀ। ਕਲਰ ਲੈ ਸਕਦੇ ਹੋ, ਸਾਈਜ਼ ਦੇ ਹਿਸਾਬ ਨਾਲ ਲੈ ਸਕਦੇ ਹੋ ਜੀ, ਡਬਲ ਪੋਕਟ ਲੈ ਸਕਦੇ ਹੋ, ਇਹ ਅਲੱਗ ਲੈ ਸਕਦੇ ਹੋ, ਜੋ ਵੀ ਹੈਗਾ ਜੀ ਤੁਹਾਡੇ ਸਾਹਮਣੇ ਆ। ਫਿਲਹਾਲ ਜਿਹੜਾ ਬੈੱਡ ਤੇ ਲੱਗਾ ਇਹ 100-100 ਰੁਪਏ ਆ ਜੀ। ਆਹ ਦੇਖੋ ਡਬਲ ਜਿੱਪਾਂ ਜੀ, ਘੱਟੋ ਘੱਟ ਜੇ ਆਪਾਂ ਦੋ ਜਿੱਪਾਂ ਹੀ ਲਵਾਉਣ ਜਾਈਏ, ਉਹ ਹੀ ਮੇਰੇ ਖਿਆਲ 100-150 ਦੀਆਂ ਲੱਗਦੀਆਂ, ਤੇ ਪੂਰਾ ਪਰਸ ਦੇ ਰਹੇ ਆ ਜੀ 100 ਰੁਪਏ ਦਾ। ਕਮਾਲ ਦੀ ਗੱਲ ਆ ਜੀ, 100 ਰੁਪਏ ਦਾ। ਤੇ ਆਪਾਂ ਵੀਰੇ ਕੋਲੋਂ ਪਹਿਲੇ ਤੁਹਾਨੂੰ ਵੈਰਾਈਟੀ ਦਿਖਾ ਦਿੰਦੇ ਆ, ਵੈਰਾਈਟੀ ਦੇਖ ਲਓ, ਫਿਰ ਆਪਾਂ ਭਾਜੀ ਤੋਂ ਪੂਰੀ ਗੱਲ ਕਰਾਂਗੇ, ਨੌਲੇਜ ਲਵਾਂਗੇ। ਆਹ ਦੇਖ ਲਓ ਜੀ, ਠੀਕ ਆ ਜੀ, ਇਹ 100-100 ਰੁਪਏ ਆ ਜੀ। ਤੇ ਆਹ ਭਾਜੀ ਕਿੱਦਾਂ ਲੱਗਾ?
ਆ ਵੀਰੇ, ਬੱਚਿਆਂ ਦੀ ਆਈਟਮ ਹੈ ਇਹ, ਸਿਲੀਕੋਨ ਕੱਪ ਹੁੰਦਾ ਵਾ ਪਲਾਸਟਿਕ ਦਾ, ਇਹ 150 ਰੁਪਏ ਦਾ ਪੀਸ ਹੈ।
ਹਾਂਜੀ, ਇਹ 150 ਰੁਪਏ ਦਾ ਜੀ। ਇਹ ਕਲਰ ਦੇਖ ਲਓ ਜੀ, ਇਹ ਸਿਲੀਕੋਨ ਵਿੱਚ ਆ, ਬੱਚਿਆਂ ਦੇ ਲਈ ਹੁੰਦਾ ਜੀ, ਜਿੱਦਾਂ ਬੱਚੇ ਆਪਣੀ ਕੋਈ ਕਿੱਟ ਬਣਾ ਲੈਂਦੇ, ਮੇਕਅਪ ਦੀ ਬਣਾ ਲੈਂਦੇ।
ਇਹ ਫਾਈਨ ਚੀਜ਼ ਹੋਏਗੀ।
ਆ ਦੇਖ ਲਓ ਜੀ, ਕਲਰ ਦੇਖ ਲਓ, ਬੜੇ ਪਿਆਰੇ ਪਿਆਰੇ ਲੱਗੇ, ਪਿੰਕ ਵੀ ਲੱਗਾ, ਔਰੇਂਜ ਵੀ ਲੱਗਾ ਜੀ। ਆਹ ਦੇਖੋ ਜੀ, ਠੀਕ ਹੈ ਜੀ। ਉਹਦੇ ਨਾਲ ਆਹ ਲੱਗੇ ਮੋਬਾਈਲ ਵਾਲੇ,
ਇਹ ਮੋਬਾਈਲ ਵਾਲੇ ਭਈਆ 200 ਰੁਪਏ ਦਾ ਮੇਰਾ ਭਾਜੀ।
ਇਹ 200 ਰੁਪਏ ਦਾ ਜੀ। ਇਹ ਮੋਬਾਈਲ ਵਾਲੇ, ਇੱਕ ਸਾਈਡ ਮੋਬਾਈਲ ਪਾ ਸਕਦੇ ਹੋ, ਪੈਸੇ ਵੀ ਰੱਖ ਸਕਦੇ ਹੋ। ਤਿੰਨ ਤਿੰਨ ਜਿੱਪਾਂ ਲੱਗੀਆਂ ਹੋਈਆਂ ਜੀ। ਆਹ ਦੇਖ ਲਓ, ਚਾਰ ਚਾਰ ਲੱਗੀਆਂ ਜੀ, ਤਿੰਨ ਤਿੰਨ ਨਹੀਂ, ਚਾਰ ਚਾਰ ਲੱਗੀਆਂ, ਦੋ ਉੱਪਰ ਹੈ, ਦੋ ਸਾਈਡ ਤੇ ਆ ਜੀ, ਰਾਈਟ ਲੈਫਟ।
ਰਸ਼ ਵਿੱਚ ਵੀ ਗਾਹਕ ਦੇਖਣ ਵਾਲਾ ਜੀ।
ਠੀਕ ਆ ਜੀ। ਤੇ ਆ ਵੀ ਲੱਗੇ ਆ ਜੀ, ਆ ਵੀ ਸਿਲੀਕੋਨ ਵਾਲੇ। ਇਹਦਾ ਕੀ ਰੇਟ ਹੈ ਭਾਜੀ?
ਇਹ 100 ਰੁਪਏ ਦਾ ਵੀਰੇ, ਇਹ 100 ਰੁਪਏ ਦਾ।
ਇਹ ਵੀ 100 ਰੁਪਏ ਦਾ, ਇਹ 100 ਰੁਪਏ ਦਾ ਜੀ। ਆ ਦੇਖੋ ਜੀ।
100 ਰੁਪਏ 'ਚ ਬਹੁਤ ਕੁਝ ਹੈਗਾ ਭਾਜੀ ਆਪਣੇ ਕੋਲ ਮੇਰਾ ਭਰਾ, ਕੱਲਾ ਕਾਪੀ ਪਰਸ ਨਹੀਂ ਹੈਗਾ।
ਅੱਛਾ ਜੀ,
ਜਿੱਦਾਂ ਤੁਸੀਂ ਆਹ ਦੇਖ ਰਹੇ ਹੋ ਮੇਰਾ ਭਾਜੀ, ਆਹ 100 ਰੁਪਏ ਦਾ, ਪਲੱਸ ਤੁਸੀਂ ਆਹ ਚੀਜ਼ ਦੇਖੋਗੇ, ਇਹਦਾ ਬੈਨੀਫਿਟ ਇੱਕ ਚੀਜ਼ ਆ ਇਸ 'ਚ ਨਾ ਭਈਆ।
ਹਾਂਜੀ, ਅੱਛਾ, ਹਾਂ, ਅੱਛਾ ਜੀ।
ਆਹ ਦੇਖੋ, ਆਪਾਂ ਆਪਣੇ ਕਾਰਡ, ਇਸ ਟਾਈਮ ਸਭ ਕੋਲ ਕਾਰਡਸ ਹੁੰਦੇ ਆ, ਠੀਕ ਹੈ, ਤੇ ਇਹ 'ਚ ਸਾਰੇ ਕਾਰਡਸ ਈਜ਼ੀਲੀ ਆ ਸਕਦੇ ਨੇ, credit card, ATM card, debit card ਸਭ ਕੁ ਹੁੰਦੇ ਆ ਮੇਰਾ ਭਰਾ, ਤੇ ਆਪਾਂ ਈਜ਼ੀਲੀ ਸੇਫ ਹੋ ਜਾਂਦੀ ਚੀਜ਼।
ਓ ਹੋ ਹੋ ਹੋ, ਠੀਕ ਹੈ ਜੀ। ਬਿਲਕੁਲ ਸਹੀ ਗੱਲ, ਬਿਲਕੁਲ ਸਹੀ ਗੱਲ।
ਉਹਦੇ ਨਾਲ ਆਪਣੇ ਕੋਲ 100 ਰੁਪਏ ਦੇ ਵਿੱਚ ਆ ਥੈਲੇ ਤੁਸੀਂ ਦੇਖ ਰਹੇ ਹੋ, ਜਿੱਦਾਂ ਆਪਾਂ ਮਾਰਕੀਟ ਜਾਣਾ ਹੋਵੇ, ਜੈਂਟਸ ਨੇ ਟਿਫਨ ਪਾਣਾ ਹੋਵੇ, ਕਿਸੇ ਨੇ ਜੌਬ ਤੇ ਜਾਣਾ ਹੋਵੇ, ਇਹ ਹੈਗਾ 3 ਨੰਬਰ ਸਾਈਜ਼।
ਹਾਂ,
ਇਹ 'ਚ ਤੁਸੀਂ 1 ਨੰਬਰ ਲੈ ਲਓ, 2 ਨੰਬਰ ਲੈ ਲਓ, 3 ਨੰਬਰ ਲੈ ਲਓ, 4 ਨੰਬਰ ਲੈ ਲਓ, ਕੋਈ ਵੀ ਸਾਈਜ਼ ਲੈ ਲਓ, ਉਹ 100 ਰੁਪਏ ਦਾ।
ਅੱਛਾ ਜੀ,
ਮਤਲਬ ਅਸੀਂ ਇੱਥੇ ਗਾਹਕਾਂ ਦਾ ਫਾਇਦਾ ਕਰਨ ਆਏ ਆ, ਅਸੀਂ ਇੱਥੇ ਫਾਇਦਾ ਕਰਨਾ ਗਾਹਕ ਦਾ।
ਠੀਕ ਹੈ ਜੀ,
ਆਪਣੇ ਕੋਲ ਵੈਰਾਈਟੀ ਦੀ ਭਰਮਾਰ ਹੈ ਔਰ ਜੂਟ ਦੀਆਂ ਆਈਟਮਾਂ, ਇਹ 'ਚ ਵੀ ਤੁਸੀਂ ਛੋਟਾ ਸਾਈਜ਼ ਲੈ ਲਓ, ਚਾਹੇ ਮੀਡੀਅਮ ਲੈ ਲਓ, ਚਾਹੇ ਵੱਡਾ ਲੈ ਲਓ, 100 ਰੁਪੀਸ ਦਾ, 100 ਰੁਪਏ ਦਾ।
ਠੀਕ ਹੈ ਜੀ, ਠੀਕ ਹੈ ਜੀ। 100 ਰੁਪਏ ਦਾ। ਠੀਕ ਹੈ ਜੀ,
100 ਰੁਪਏ 'ਚ ਬਹੁਤ ਅੱਛੀਆਂ ਚੀਜ਼ਾਂ ਆਪਣੇ ਕੋਲ।
100, ਬਿਲਕੁਲ ਠੀਕ ਹੈ ਜੀ।
ਬਾਕੀ ਅਗਰ ਤੁਸੀਂ 250 ਰੁਪਏ, ਹੈ ਨਹੀਂ ਕਿ 100 ਰੱਖਿਆ, 250 ਵੀ ਰੱਖਿਆ।
ਹਾਂ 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 ਹਾਂ, ਹਾਂਜੀ,
250 'ਚ ਜਿੱਦਾਂ ਆਪਣੇ ਕੋਲ ਸਾਈਡ ਬੈਗ ਹੁੰਦਾ, ਗਰਲਿਸ਼ ਕਾਲਜ ਵੇਅਰ ਜਿਹੜੇ ਸਾਈਡ ਬੈਗ ਲੈਂਦੇ ਨਾ, ਇਹਦੇ ਨਾਲ ਦੇਖੋ ਇੱਕ ਆਹ ਚੀਜ਼ਾਂ ਅੱਜ ਕੱਲ੍ਹ ਚੱਲਦੀਆਂ ਮੇਰਾ ਭਰਾ।
ਠੀਕ ਹੈ ਜੀ।
ਇਹਦੇ ਨਾਲ ਹੋਰ ਚੀਜ਼ ਅਗਰ ਤੁਸੀਂ ਕਹੋਗੇ, ਆਪਣੇ ਕੋਲ ਇੱਕ ਆਹ ਫੋਲਡੇਬਲ ਬੈਗ ਹੁੰਦਾ, ਆਪਾਂ ਸਫ਼ਰ ਤੇ ਜਾਈਏ, ਇਹ ਛੋਟਾ ਜਿਹਾ ਪਾਊਚ ਬਣ ਜਾਂਦਾ ਵਾ, ਮਤਲਬ ਇਸ ਟਾਈਮ ਐਕਸਪੈਂਡੇਬਲ ਹੈ, ਖੁੱਲ ਕੇ ਵੱਡਾ ਹੋਇਆ ਹੋਇਆ,
ਅੱਛਾ ਅੱਛਾ ਅੱਛਾ, ਇਹ ਪੈਕ ਹੋ ਜਾਂਦਾ।
ਪੈਕ ਹੋ ਕੇ ਛੋਟਾ, ਜਿੱਥੇ ਮਰਜ਼ੀ ਸਫ਼ਰ ਤੇ ਕੈਰੀ ਕਰ ਸਕਦੇ ਆਪਾਂ।
ਅੱਛਾ,
ਛੋਟਾ ਲੈ ਜਾਈਏ ਸਮਾਨ, ਕਿਤੇ ਪਰਚੇਸ ਕਰ ਲਿਆ ਆਪਾਂ, ਸਮਾਨ ਪਾ ਕੇ ਵੱਡਾ ਲੈ ਕੇ ਜਾ ਸਕਦੇ।
ਹਾਂ,
ਵੈਰਾਈਟੀ ਆਪਣੇ ਕੋਲ ਸਾਰੀ ਹੁੰਦੀ ਹੈ, ਇੱਕ ਵੈਰਾਈਟੀ ਨਹੀਂ ਆਪਣੇ ਕੋਲ, ਤੁਸੀਂ ਵੈਰਾਈਟੀ ਸੁਣ ਵੀ ਸਕਦੇ ਹੋ।
ਅੱਛਾ ਜੀ, ਹਾਂਜੀ ਦੱਸੋ।
ਆਪਣੇ ਕੋਲ ladies bag, college bag, clutch bag, hand bag, daily bag, tiffin bag, ਡੋਰੀ bag, side bag, travelling bag, jute bag, hand purse,
ਕਿਆ ਬਾਤ ਹੈ ਜੀ।
ਵੈਰਾਈਟੀ ਬਹੁਤ ਹੈ ਆਪਣੇ
ਦੁਬਾਰਾ ਸੁਣਾਂਗੇ ਭਾਜੀ ਕੋਲ ਜਾ ਕੇ ਸੁਣਾਂਗੇ, ਦੁਬਾਰਾ ਸੁਣਾਂਗੇ ਯਾਰ ਵੀਰੇ ਕੋ ਦੁਬਾਰਾ ਸੁਣਾਂਗੇ ਜੀ ਕਿਹੜੇ ਕਿਹੜੇ ਬੈਗ ਲੱਗੇ, ਨਾਲ ਤੁਹਾਨੂੰ ਬੈਗ ਦਿਖਾਉਂਦੇ ਰਵਾਂਗੇ, ਨਾਲੇ ਵੀਰੇ ਕੋ ਦੁਬਾਰਾ ਸੁਣਾਂਗੇ। ਭਾਜੀ ਦੱਸੋ ਜੀ।
ਆਪਣੇ ਕੋਲ ਵੈਰਾਈਟੀ ਸਾਰੀ ਹੈ, ladies bag, college bag, clutch bag, hand bag, daily bag, tiffin bag, ਡੋਰੀ bag, side bag, travelling bag, jute bag, hand purse.
ਕਿਆ ਬਾਤ ਹੈ ਜੀ, ਕਿਆ ਬਾਤ ਹੈ ਜੀ। ਇੱਥੋਂ ਪਤਾ ਲੱਗਦਾ ਜੀ ਐਕਸਪੀਰੀਅੰਸ ਕਿੰਨਾ ਵਾ ਜੀ। ਤੇ ਇਹਦਾ ਰੇਟ ਤੁਸੀਂ ਕਿੰਨਾ ਕਿਹਾ ਸੀਗਾ? 250।
ਇਹ ਵੀਰੇ 250 ਰੁਪਏ ਦਾ ਵਾ
ਇਹ 250 ਰੁਪਏ ਦਾ ਜੀ। ਤੇ ਆਹ ਵਾਲਾ ਬੈਗ ਜਿਹੜਾ ਛੋਟਾ, ਇਹ ਵੀ 250 ਦਾ ਹਨਾ, ਇਹ ਵੀ 250 ਦਾ।
ਔਰ ਇਹ 250 ਮੇਰਾ ਭਾਜੀ। ਔਰ ਇੱਕ ਹੋਰ ਚੀਜ਼,
ਇਹ 100 ਰੁਪਏ ਦਾ ਵਾ ਜੀ, ਇਹ 100 ਰੁਪਏ ਦਾ ਬੱਚਿਆਂ ਦੇ ਲਈ। ਆ ਦੇਖੋ ਜੀ, ਆਹ ਦੇਖ ਲਓ ਜੀ, ਇੱਕ ਮਿੰਟ, ਆਹ ਦੇਖੋ ਜੀ, ਆਹ ਦੇਖੋ, ਇਹ 100-100 ਰੁਪਏ ਦਾ ਜੀ, ਆਹ ਲਓ।
ਅੱਜ ਕੱਲ੍ਹ ਚੱਲਦੇ ਟੋਟ ਬੈਗ।
ਠੀਕ ਹੈ ਜੀ, ਇਹ 100-100 ਰੁਪਏ ਦਾ ਜੀ। ਠੀਕ ਹੈ ਜੀ, ਇਹ ਵੀ 100 ਰੁਪਏ, ਚਾਹੇ ਤੁਸੀਂ ਆਹ ਛੋਟਾ ਸਾਈਜ਼ ਲੈ ਲਓ, ਚਾਹੇ ਵੱਡਾ ਸਾਈਜ਼ ਲੈ ਲਓ, ਚਾਹੇ ਤੁਸੀਂ ਆਹ ਲੈ ਲਓ। ਬੈੱਡ ਤੇ ਜਿਹੜੇ ਆ ਲਾਏ ਹੋਏ ਜੀ ਮੰਜੇ ਤੇ, ਇਹ 100 ਰੁਪਏ ਆ ਜੀ। ਹਾਂਜੀ ਭਾਜੀ,
ਇੱਕ ਅੱਜ ਕੱਲ੍ਹ ਨਾ ਕਾਲਜ ਵੇਅਰ ਗਰਲਸ ਲੈ ਕੇ ਜਾਂਦੀਆਂ ਟੋਟ ਬੈਗ।
ਟੋਟ ਬੈਗ ਕਹਿੰਦੇ ਜੀ ਇਹਨੂੰ। ਠੀਕ ਹੈ ਜੀ,
ਹਾਂਜੀ, ਇਹਨੂੰ ਟੋਟ ਬੈਗ ਕਹਿੰਦੇ। ਇਹ 'ਚ ਤੁਹਾਨੂੰ ਵੱਖ-ਵੱਖ ਵੈਰਾਈਟੀ, ਕਲਰਸ ਬਹੁਤ ਮਿਲਣਗੇ।
ਠੀਕ ਹੈ ਜੀ।
ਇਹ 250 ਚ ਹੋਏਗਾ ਮੇਰਾ ਵੀਰ ਜੀ।
ਇਹ 250 ਦਾ। ਠੀਕ ਹੈ ਜੀ, ਆਹ ਦੇਖੋ 250 'ਚ ਬਹੁਤ ਕੁਆਲਿਟੀ ਪਈ ਹੈ, ਬਹੁਤ ਜ਼ਿਆਦਾ ਵੈਰਾਈਟੀ ਪਈ ਹੈ ਜੀ।
ਔਰ ਮੈਂ ਕਹੂੰਗਾ ਆਪਣੇ ਕੋ ਆਣਾ ਹੋਵੇ, ਸਾਡੇ ਇੱਥੇ ਜਲੰਧਰ 'ਚ ਮਾਰਕੀਟ ਲੱਗਦੀ ਹੈ ਸੰਡੇ ਬਾਜ਼ਾਰ, ਰੈਣਕ ਬਾਜ਼ਾਰ, ਟਿੱਕੀ ਵਾਲਾ ਚੌਂਕ।
ਆਣਾ ਹੋ। ਠੀਕ ਹੈ ਜੀ, ਮੈਂ ਦਿਖਾ ਵੀ ਦਿੰਦਾ ਜੀ। ਉਹ ਸਾਹਮਣੇ ਜੀ ਆਹ ਦੇਖੋ ਜੀ, ਆਹ ਤੁਸੀਂ ਦੇਖ ਰਹੇ ਹੋ ਨਾ, ਇਹ ਟਿੱਕੀ ਵਾਲਾ ਚੌਂਕ ਆ ਜੀ, ਇਹ ਵਾਲਾ ਜਿੱਥੇ ਆ ਲਾਈਟ ਜਗ ਰਹੀ ਗ੍ਰੀਨ ਜੀ, ਉਹਦੇ ਤੋਂ ਥੋੜਾ ਜਿਹਾ ਅੱਗੇ ਆ ਗਏ
ਇਹ ਜਿਹੜੀ ਬਾਹਰ ਲਾਈਟ ਗਲੀ ਜਾਂਦੀ ਨਾ ਸਰ, ਇਹ ਸਿਵਲ ਹਸਪੀਟਲ ਰੋਡ ਆ, ਬ੍ਰਾਂਡਰਥ ਰੋਡ।
ਹਾਂਜੀ, ਠੀਕ ਹੈ ਜੀ, ਸਿਵਲ।
ਜਦੋਂ ਵੀ ਤੁਸੀਂ ਆਣਾ, ਭਗਵਾਨ ਵਾਲਮੀਕੀ ਚੌਂਕ ਤੋਂ ਐਂਟਰ ਕਰਨਾ, ਉੱਥੋਂ ਤੁਸੀਂ ਨਾਜ ਸਿਨੇਮੇ ਦੇ ਬਿਲਕੁਲ ਆਪੋਜ਼ਿਟ ਆ ਜਾਣਾ।
ਠੀਕ ਹੈ ਜੀ, ਠੀਕ ਹੈ ਜੀ,
ਜਦੋਂ ਤੁਸੀਂ ਕੋਰਨਰ ਤੇ ਮਾਰਕੀਟ ਤੇ ਪਹੁੰਚ ਗਏ, ਬਿਲਕੁਲ ਅਸ਼ੋਕ ਵਾਟਿਕਾ ਸਾਹਮਣੇ।
ਹਾਂਜੀ, ਠੀਕ ਹੈ ਜੀ।
ਅਸ਼ੋਕ ਵਾਟਿਕਾ ਦੇ ਬਿਲਕੁਲ ਬਾਹਰ,
ਅਸ਼ੋਕ ਵਾਟਿਕਾ ਦੇ ਬਿਲਕੁਲ ਸਾਹਮਣੇ ਕਹਿ ਸਕਦੇ ਹੋ ਜੀ।
ਬਿਲਕੁਲ ਆਪਣੀ ਦੁਕਾਨ ਹੈਗੀ ਕੁਈਨ ਪੰਜਾਬੀ ਜੁੱਤੀ,
ਠੀਕ ਹੈ ਜੀ, ਇਹ ਪੰਜਾਬੀ ਜੁੱਤੀ ਆ ਦੀ।
ਉਹਦੇ ਬਿਲਕੁਲ ਬਾਹਰ ਆਪਣਾ ਅੱਡਾ ਲੱਗਾ ਆ।
ਹਾਂਜੀ, ਤੇ ਆਹ ਜਿਹੜੀ ਰੋਡ ਜਾਂਦੀ ਜੀ, ਆ ਸਿਵਲ ਹਸਪੀਟਲ ਨੂੰ ਸਿੱਧਾ ਜਾਂਦੀ ਹੈ ਜੀ ਬਿਲਕੁਲ। ਇੱਥੋਂ ਵੀ ਤੁਸੀਂ ਅੰਦਰ ਐਂਟਰ ਕਰ ਸਕਦੇ ਹੋ, ਲਾਸਟ ਤੇ ਕੋਰਨਰ ਤੇ ਆ ਭਾਜੀ। ਠੀਕ ਆ ਜੀ, ਬਹੁਤ ਜ਼ਿਆਦਾ ਵੈਰਾਈਟੀਆਂ ਲੱਗੀਆਂ। ਇੱਕ ਉਹ ਟੈਡੀ ਵਾਲਾ ਵੀ ਭਾਜੀ ਮੈਂ ਪੁੱਛਣਾ ਚਾਹੂੰਗਾ, ਟੈਡੀ ਵਾਲਾ ਬੜਾ ਅੱਜ ਕੱਲ੍ਹ ਟ੍ਰੈਂਡਿੰਗ ਵਿੱਚ ਹੈਗਾ। ਇਹਦਾ ਰੇਟ ਦੁਕਾਨਦਾਰ ਕੁਝ ਵੀ ਲਾ ਦਿੰਦੇ, ਤੁਸੀਂ ਕੀ ਲਗਾਓਗੇ ਇਹਦਾ ਰੇਟ?
250, 200, ਆਪਾਂ 150 ਦੇ ਦੇਣਾ।
ਹੈ
ਆਪਾਂ ਗਾਹਕ ਦਾ ਫਾਇਦਾ ਕਰ ਦੇਣਾ, ਅੱਜ 150 ਦੇ ਦੇਣਾ।
150 ਅੱਜ? ਅੱਜ 150। ਪਹਿਲਾਂ ਮੈਂ ਤੁਹਾਨੂੰ ਦਿਖਾ ਵੀ ਦਿੰਦਾ ਜੀ, ਦਿਖਾ ਵੀ ਦਿੰਦਾ।
ਬੱਚੇ ਵੀ ਖੁਸ਼। ਅੱਜ ਜਿੱਦਾਂ ਹੈਗਾ ਨਾ ਲੋਹੜੀ ਫੈਸਟੀਵਲ ਚੱਲਦਾ ਪਿਆ, ਅਸੀਂ ਬੱਚੇ ਸਾਰੇ ਖੁਸ਼ ਕਰ ਦੇਣੇ ਅੱਜ।
ਹਾਂਜੀ ਹਾਂਜੀ, ਠੀਕ ਆ ਜੀ, ਮੈਂ ਦਿਖਾਨਾ 150 ਰੁਪਏ ਚ ਕਿਹੜਾ ਕਹਿ ਰਹੇ ਆ ਜੀ, ਮੈਂ ਦਿਖਾਨਾ ਤੁਹਾਨੂੰ। ਆਹ ਦੇਖੋ, ਆਹ ਲਓ ਜੀ ਟੈਡੀ ਬੈਗ 150-150 ਰੁਪਏ। ਆਹ ਲਓ ਜੀ, ਆਹ ਲਓ ਜੀ, ਆਹ ਦੇਖ ਲਓ ਕਿਹੜੇ ਕਿਹੜੇ ਕਲਰ ਆ ਜੀ, ਬਣੇ ਟੈਡੀ ਹੋਏ ਆ ਜੀ। ਆਹ ਲਓ ਜੀ, ਭਾਲੂ ਤੇ ਪਾਂਡਾ ਦੇਖ ਲਿਓ ਜੀ ਆਪੇ ਕਿਹੜਾ ਵਾ। ਆਹ ਲਓ ਜੀ, 150-150 ਰੁਪਏ ਕਿਹਾ ਜਾ ਰਿਹਾ ਜੀ। ਠੀਕ ਆ ਜੀ, ਬੇਬੀ ਪਿੰਕ ਵੀ ਹੈਗਾ, ਡਾਰਕ ਪਿੰਕ ਵੀ ਹੈਗਾ, ਬਲੈਕ ਵੀ ਹੈਗਾ ਜੀ, ਵਾਈਟ ਵੀ ਹੈਗਾ, ਕਰੀਮ ਕਲਰ ਜੋ ਵੀ ਲੱਗੇ ਆ ਜੀ। ਹੋਰ ਵੀ ਬਾਕੀ ਉਹਨਾਂ ਕੋਲ ਪਏ ਹੋਏ ਆ, ਜਿਹੜਾ ਵੀ ਤੁਹਾਨੂੰ ਚੁਆਇਸ ਦਾ ਚਾਹੀਦਾ ਹੋਏਗਾ ਜੀ। ਆਹ ਰੋਡ ਸਾਹਮਣੇ ਜਾਂਦੀ ਹੈ ਜੀ ਸਿਵਲ ਹਸਪੀਟਲ ਨੂੰ, ਸਿਵਲ ਹਸਪੀਟਲ ਤੋਂ ਸਿੱਧੀ ਆ ਰੋਡ ਆ ਜਾਂਦੀ ਹੈ ਜੀ। ਨਾਜ ਕੰਪਲੈਕਸ ਆ ਜੀ ਸਾਹਮਣੇ ਸਿਵਲ ਹਸਪੀਟਲ ਦੇ ਨਾਲ। ਇਹ ਰੋਡ ਤੋਂ ਆਓਗੇ ਤੇ ਆ ਕੋਰਨਰ ਤੇ ਆ ਪੰਜਾਬੀ ਜੁੱਤੀ ਹੈ ਜੀ, ਪੰਜਾਬੀ ਜੁੱਤੀ ਦੇ ਨਾਲ ਆ ਵੀਰਾ ਬੈਠਾ ਤੇ ਸਾਹਮਣੇ ਆ ਅਸ਼ੋਕ ਵਾਟਿਕਾ ਜੀ, ਇਹਦੇ ਬਿਲਕੁਲ ਓਪੋਜਿਟ ਆ ਜੀ, ਬਿਲਕੁਲ ਓਪੋਜਿਟ ਆ ਜੀ। ਠੀਕ ਆ ਜੀ, ਆ ਪਰਸ ਦੀ ਵੈਰਾਈਟੀ ਦੇਖ ਲਓ, ਇਹ 250-250 ਰੁਪਏ ਕਿਹਾ ਜਾ ਰਿਹਾ। ਠੀਕ ਹੈ ਜੀ, 100 ਰੁਪਏ ਵੀ ਆ, 150 ਰੁਪਏ ਟੈਡੀ ਵਾਲੇ ਵੀ ਆ ਜੀ, ਤੇ ਆ ਵੀ 100 ਰੁਪਏ ਆ ਜੀ, ਤੇ ਆ 250-250 ਰੁਪਏ ਕਿਹਾ ਜਾ ਰਹੇ ਆ ਜੀ। ਇੱਕ ਆ ਵੀ ਲੱਗੇ ਆ ਜੀ ਸਟਾਰ ਵਾਲੇ, ਸਟਾਰ ਵਾਲੇ ਪਰਸ ਦਾ ਵੀ ਰੇਟ ਪੁੱਛ ਲੈਂਦੇ, ਕਾਫੀ ਜ਼ਿਆਦਾ ਸੋਹਣੇ ਜੀ। ਪਹਿਲੇ ਕਲਰ ਦੇਖ ਲਓ ਵੀਰੇ ਕੋ, ਬਾਕੀ ਮੈਂ ਪੁੱਛ ਲੈਣਾ।
Purse bag, purse bag, purse bag, purse bag.
ਕਿਆ ਬਾਤ ਹੈ। ਹਾਂ ਭਾਈ, ਇਹਦਾ ਰੇਟ ਵੀ ਦੱਸਿਓ ਇਹਦਾ।
ਕਿਹੜਾ ਮੇਰਾ ਭਾਜੀ? ਇਹ ਵੀ ਤੁਹਾਨੂੰ 150 ਰੁਪਈਆ ਦੇ ਦੇਣਾ ਭਾਜੀ, 150 ਰੁਪਈਏ।
ਇਹ ਵੀ
250 ਦੀ ਆਈਟਮ ਆ ਵੀ 150 ਰੁਪਏ ਸਟਾਰ ਵਾਲਾ ਮੇਰਾ ਭਾਈ।
ਆਈ ਲੋਹੜੀ ਬੰਪਰ ਲਾਤੀ ਜੀ ਬਿਨਾਂ ਲਾਟਰੀ ਤੋਂ।
ਲੋਹੜੀ ਫੈਸਟੀਵਲ ਸੇਲ ਹੈ, ਬਿਨਾਂ ਲਾਟਰੀ ਤੋਂ ਨਿਕਲਿਆ ਹੀ ਪਿਆ ਤੁਹਾਡਾ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਆਹ ਦੇਖ ਲਓ ਜੀ ਕਲਰ, ਤੁਸੀਂ ਦੇਖ ਲਓ ਜੀ, ਕਲਰ ਦੇਖ ਲਓ। ਆਹ ਦੇਖ ਲਓ ਡੇਢ, ਆਹ ਦੇਖ ਲਓ ਜੀ ਕਲਰ ਦੇਖੋ।
ਅੱਜ ਇੱਕ ਹੋਰ ਚੀਜ਼ ਦਾ ਤੋਹਫਾ ਲੈ ਕੇ ਆਏ ਆ,
ਹਾਂਜੀ, ਤੋਹਫਾ ਦੱਸੋ ਜੀ।
ਅੱਜ ਇੱਕ ਹੋਰ ਤੋਹਫਾ ਲੈ ਕੇ ਆਏ ਆ ਆਪਾਂ।
ਹਾਂਜੀ
ਆਹ ਕਿੱਟਾਂ ਜਿਹੜੀਆਂ ਆਉਂਦੀਆਂ ਕਾਲਜ ਵੇਅਰ ਲੜਕੀ ਦੀਆਂ, ਆ ਕਾਲਜ ਦੀਆਂ ਕਿੱਟਾਂ, ਆ ਕੱਪੜਾ ਚਾਈਨੀਜ਼ ਨਹੀਂ ਇੰਡੀਅਨ ਹੈ, ਖੁਦ ਦਾ ਮੈਨੂਫੈਕਚਰਿੰਗ, ਮਤਲਬ ਸੋਲਿਡ ਚੀਜ਼ ਹੋਏਗੀ, ਵਜਨ ਵੀ ਪਾ ਲਓ ਕਿਤੇ ਨਹੀਂ ਜਾਣਗੇ।
ਹਾਂਜੀ, ਅੱਛਾ ਜੀ, ਹਾਂਜੀ, ਓਕੇ, ਅੱਛਾ ਜੀ, ਅੱਛਾ ਜੀ।
ਵੱਖ ਵੱਖ ਕਲਰ ਡਿਜ਼ਾਈਨ। 250 250।
ਇਹ ਵੀ 250 ਦਾ। ਆ ਲਓ ਜੀ, ਇਹ ਵੀ 250 ਦਾ ਕਿਹਾ ਜਾ ਰਿਹਾ।
ਆਪਾਂ ਫਾਇਦਾ ਕਰਨਾ ਗਾਹਕ ਦਾ।
ਆ ਲਓ ਜੀ, 250।
ਆ ਲਓ, ਆ ਲੈ ਭੈਣ, ਆ ਟੋਟ ਬੈਗ ਲੈ, 250 ਰੁਪਏ ਦਾ।
250-250 ਰੁਪਏ ਦਾ ਟੋਟ ਬੈਗ।
ਆ ਲਓ ਕਲਰ।
ਬਹੁਤ ਵੈਰਾਈਟੀ ਪਈ ਹੋਈ ਜੀ।
ਆ ਲਓ।
ਠੀਕ ਆ ਜੀ, ਜਾਣ ਲੱਗੇ ਭਾਈ ਦੱਸ ਦਿਓ, ਹਰ ਸੰਡੇ ਹੁੰਦੇ ਹੋ ਇੱਥੇ?
ਭਾਜੀ, ਹਰ ਸੰਡੇ ਆਪਣਾ 20 ਸਾਲ ਪੁਰਾਣਾ ਅੱਡਾ ਮੇਰਾ ਭਰਾ।
ਠੀਕ ਹੈ ਜੀ।
ਜਦੋਂ ਵੀ ਤੁਸੀਂ ਆਣਾ, ਵਿਜ਼ਿਟ ਕਰਨਾ ਹੈ, ਸੰਡੇ ਆਣਾ ਮੇਰਾ ਭਾਜੀ।
ਸੰਡੇ ਆਣਾ।
ਸੰਡੇ ਤੋਂ ਇਲਾਵਾ ਨਹੀਂ ਤੁਸੀਂ ਆਣਾ।
ਠੀਕ ਹੈ ਜੀ,
ਸੰਡੇ ਆਓ ਔਰ ਫਾਇਦਾ ਲੈ ਕੇ ਜਾਓ।
ਫਾਇਦਾ ਲਓ, ਬਿਲਕੁਲ ਠੀਕ ਆ ਜੀ। ਠੀਕ ਆ ਜੀ। ਇਹ ਸੀਗੇ ਪਰਸ ਵਾਲੇ ਭਾਜੀ। ਲੇਡੀਜ਼ ਪਰਸ ਬੈਗ ਦੀ ਡਿਮਾਂਡ ਆਉਂਦੀ ਸੀ, ਉਹ ਦਿਖਾਣਾ ਬਹੁਤ ਜ਼ਿਆਦਾ ਜ਼ਰੂਰੀ ਸੀਗੇ। ਆ ਵੀਰੇ ਤੋਂ ਆਪਾਂ ਦਿਖਾਤਾ ਜੀ, ਜਿਹੜੇ ਬੈਗ ਲੱਗੇ 100 ਰੁਪਏ ਤੋਂ ਲੈ ਕੇ 250 ਰੁਪਏ ਤੱਕ ਆ।
ਸਾਰੇ ਦੇਖਣ ਵਾਲੇ। ਉਹ ਬੈਗ ਉਹ ਵੀ ਦਿਖਾ ਦਿਓ, ਉਹ ਵੀ ਦਿਖਾ ਦਿਓ, ਉਹ ਵੀ ਦਿਖਾ ਦਿਓ।
ਜੇ ਤੁਸੀਂ ਅਪ ਵੈਰਾਈਟੀ ਲੈਣੀ ਆ ਤੇ ਉਹ ਵੀ ਤੁਸੀਂ ਡਿਮਾਂਡ ਕਰ ਸਕਦੇ ਹੋ, ਉਹ ਵੀ ਇਹਨਾਂ ਕੋਲ ਅਵੇਲੇਬਲ ਹੁੰਦੀ। 20 ਸਾਲ ਦਾ ਐਕਸਪੀਰੀਅੰਸ ਦੱਸ ਰਿਹਾ।
ਐਵੇਂ ਹੀ ਜਨਤਾ ਦੇਖਣ ਵਾਲੀ ਆ ਸਾਰੀ ਚਾਚਾ।
ਤੇ ਹੁਣ ਆਪਾਂ ਅੱਗੇ ਜਾਂਦੇ ਆ ਜੀ ਤੇ ਦੇਖਦੇ ਆ ਜੀ ਅੱਗੇ ਹੋਰ ਕੀ ਕੀ ਲੱਗਾ ਹੋਇਆ ਜੀ। ਇੱਕ ਲੇਡੀਜ਼ ਦੀ ਹੋਰ ਚੀਜ਼ ਜੀਨ, ਹਰ ਘਰ ਵਿੱਚ ਹਰ ਲੜਕੀ ਦੀ ਪਸੰਦ ਹੁੰਦੀ ਜੀ, ਚਾਹੇ ਕਾਲਜ ਦੀ ਹੋਵੇ ਚਾਹੇ ਘਰ ਵਿੱਚ। 350 ਰੁਪਏ ਦੀ ਆ ਦੇਖੋ ਜੀ ਜੀਨ, 350 ਰੁਪਏ ਦੀ। ਕਲਰ ਚੁਆਇਸ ਬਹੁਤ ਆ ਜੀ। ਆ ਦੇਖੋ ਜੀ, ਕਲਰ ਤੁਹਾਨੂੰ ਦਿਖਾ ਦਿੰਦਾ, 350 ਰੁਪਏ ਜੀ। ਠੀਕ ਆ ਜੀ, ਇਹ ਲੇਡੀਜ਼ ਆ ਜੀ, ਜੈਂਟਸ ਨਹੀਂ ਆ। 350 ਰੁਪਏ। ਆ ਲਓ ਜੀ, 350 ਰੁਪਏ, 350 ਰੁਪਏ। ਆ ਦੇਖੋ ਜੀ, 350 ਰੁਪਏ। ਇੱਕ ਮਿੰਟ ਛੱਡਿਓ ਭਾਜੀ ਬੜਾ। ਆ ਦੇਖੋ ਜੀ, ਆ ਦੇਖੋ ਜੀ, ਕਲਰ ਚਾਰਟ ਦਿਖਾਈ ਜਾਂਦਾ ਤੁਹਾਨੂੰ ਮੈਂ। ਸਾਈਜ਼ ਕੋਈ ਵੀ ਮਿਲ ਜਾਂਦਾ ਜੀ, ਰੇਟ ਇੱਕੋ ਹੀ ਆ ਜੀ, 350 ਆ ਜੀ। ਲੇਡੀਜ਼ ਆ ਜੀ, ਪਰ ਇਹ ਲੇਡੀਜ਼ ਆ ਜੀ, ਲੇਡੀਜ਼ ਆ ਜੀ। ਆਹ ਦੇਖੋ ਜੀ, 350 ਰੁਪਏ ਲੱਗੀ ਆ ਜੀ ਲੇਡੀਜ਼ ਜੀਨ। ਆ ਬਲੈਕ ਵੀ ਹੈਗੀ ਜੀ, ਆ ਦੇਖੋ ਜੀ, ਬਲੈਕ ਸਾਰਿਆਂ ਦੀ। ਆ ਲਓ ਜੀ, 350 ਰੁਪਏ ਕਿਹਾ ਜਾ ਰਿਹਾ। ਕੀ ਕੀ ਰੇਟ ਹੈ ਭਾਜੀ?
350।
350 ਰੁਪਇਆ। ਆ ਦੇਖ ਲਓ ਜੀ ਸ਼ੋਪ।
ਇੱਕ ਮੁੱਲ ਗਰੰਟੀ ਫੁੱਲ, ਇੱਕ ਮੁੱਲ ਗਰੰਟੀ ਫੁੱਲ।
ਹਾਂਜੀ, ਠੀਕ ਹੈ ਜੀ, ਇੱਕ ਮੁੱਲ ਗਰੰਟੀ ਫੁੱਲ ਤੇ 350 ਲੱਗੀ ਆ ਜੀ ਲੇਡੀਜ਼ ਦੀ ਜੀਨ। ਠੀਕ ਆ ਜੀ, ਹੁਣੇ ਤੁਹਾਨੂੰ ਜੀਨਾਂ ਦਿਖਾਈਆਂ, ਹੁਣ ਦਿਖਾਉਂਦੇ ਆ ਜੀ ਲੇਡੀਜ਼ ਪਜਾਮੇ ਦਿਖਾਉਂਦੇ ਆ। ਆਹ ਦੇਖੋ ਜੀ, ਜਲੰਧਰ ਦੇ ਰੈਣਕ ਬਾਜ਼ਾਰ ਦੇ ਵਿੱਚੋਂ 100-100 ਰੁਪਏ ਲੱਗੇ ਹੋਇਆ ਜੀ। 100-100 ਰੁਪਏ ਲੱਗੇ ਭਾਜੀ?
ਹਾਂਜੀ ਭਾਈ, 100 100 ਰੁਪਏ।
100-100 ਰੁਪਏ ਲੱਗੇ ਆ ਜੀ।
ਠੀਕ ਲੱਗੇ ਦੇ ਆ।
ਆਹ ਦੇਖੋ ਜੀ, ਇੱਥੇ ਵੀ ਲੱਗੇ। ਆ ਲਓ ਜੀ, ਆਹ ਦੇਖੋ ਜੀ, ਆਹ ਲਓ।
100 ਰੁਪਏ, 100 ਰੁਪਏ। ਆਹ ਦੇਖੋ, 100 ਰੁਪਏ, 100 ਰੁਪਏ।
ਪਿੱਛੋਂ ਵੀ ਤੁਹਾਨੂੰ ਦਿਖਾਨਾ, ਪਹਿਲੇ ਵੀਰਾਂ ਦਾ ਹਾਲ ਵੇ, ਫਿਰ ਮੈਂ ਤੁਹਾਨੂੰ ਬੈਕ ਤੇ ਲੱਗੇ ਵੀ ਦਿਖਾਨਾ। ਇਹ 100, ਇਹ ਵੀ 100 ਰੁਪਏ ਚ,
100 ਰੁਪਏ ਚ ਭਾਈ, 100 ਰੁਪਏ ਚ। ਆ ਜਾਓ, ਆ ਜਾਓ, 100 ਰੁਪਏ ਚ।
100 ਰੁਪਏ ਚ,
ਆ ਜਾਓ, ਟੋਟੇ 100 ਰੁਪਏ, 100 ਰੁਪਏ, 100 ਰੁਪਏ।
100-100 ਰੁਪਏ ਲੱਗਾ ਜੀ। ਹੁਣ ਤੁਹਾਨੂੰ ਆਹ ਦੇਖੋ, ਇਹ ਵਾਲੇ ਪਜਾਮੇ ਵੀ 100 ਹੈ ਨਾ?
ਇਹ ਸਕਰਟ ਹੈ, ਇਹ ਡਰੈਸ ਹੈ ਭਾਜੀ।
ਅੱਛਾ, ਇਹ ਡਰੈਸ ਹੈ, ਇਹ ਮਾਫੀ ਚਾਹੂੰਗਾ ਜੀ, ਇਹ ਸਕਰਟ ਹੈ ਜੀ, ਇਹ ਸਕਰਟ ਹੈ ਜੀ। ਚਲੋ, ਇਹ ਵੀ 100-100 ਰੁਪਏ ਆ ਜੀ।
100 100 ਰੁਪਏ ਦੀ।
ਦੂਰੋਂ ਪਜਾਮੇ ਹੀ ਲੱਗ ਰਹੇ ਸੀਗੇ, ਪਰ ਇਹ ਸਕਰਟ ਆ ਜੀ, 100-100 ਰੁਪਏ ਆ ਜੀ, 100-100 ਰੁਪਏ। ਆ ਦੇਖੋ ਜੀ, ਬਲੈਕ ਕਲਰ ਸਾਰਿਆਂ ਦਾ ਫੇਵਰੇਟ ਹੁੰਦਾ ਜੀ, ਬਾਰ-ਬਾਰ ਮੈਂ ਇਹੀ ਦੱਸਦਾ ਵਾਂ ਜੀ।
ਹਾਂਜੀ।
हाँ, देखो।
ਆਹ ਦੇਖੋ ਜੀ, ਆਹ ਦੇਖੋ ਜੀ, 100-100 ਰੁਪਏ, 100-100 ਰੁਪਏ। ਗਰਮ ਆ ਜੀ, ਸਟੱਫ ਗਰਮ ਆ ਜੀ ਇਹਦਾ, ਸਰਦੀਆਂ 'ਚ ਪੈਣ ਵਾਲਾ ਵਾ, ਸਟੱਫ ਗਰਮ ਆ। ਦੇਖ ਲਓ ਜੀ, ਕਲਰ ਤੁਸੀਂ ਆਪ ਚੈੱਕ ਕਰ ਲਓ ਜੀ, ਕਿਹੜੇ ਕਿਹੜੇ ਲੱਗੇ ਆ ਜੀ। ਆਹ ਦੇਖ ਲਓ, ਆਹ ਸਾਰੇ ਜਿੰਨੇ ਵੀ ਲੱਗੇ ਆ ਜੀ। ਆਹ ਦੇਖੋ ਜੀ, ਇੱਕ ਆ ਪਿੰਕ ਵਾਲਾ ਵੀ ਦਿਖਾ ਦਿਓ ਭਾਜੀ, ਗਾਜਰੀ ਕਲਰ। ਆ ਲਗਾ ਲਗਾ, ਉਰੇ ਉਰੇ। ਹਾਂ, ਆਹ ਦੇਖੋ ਜੀ, 100-100 ਰੁਪਏ ਹੀ ਆ ਜੀ, 100-100 ਰੁਪਏ ਹੀ ਹੈ ਨਾ?
हाँ जी भाई, 100-100 रुपए।
ਠੀਕ ਆ ਜੀ, ਆ 100-100 ਰੁਪਏ ਆ ਜੀ, 100-100 ਰੁਪਏ। ਤੇ ਆ ਜਿਹੜੀਆਂ ਡਰੈਸਾਂ ਲੱਗੀਆਂ ਭਾਜੀ?
ਇਹ ਡਰੈਸ ਆ ਭਾਜੀ, 500 ਰੁਪਏ ਡਰੈਸ ਹੈਗੀ। ਜਿਹੜੀ ਮਰਜ਼ੀ ਡਰੈਸ ਲੈ ਲਓ।
500 ਰੁਪਏ ਡਰੈਸ। ਜਿਹੜਾ ਮਰਜ਼ੀ ਸਾਈਜ਼ ਲੈ ਲਓ।
ਜਿਹੜਾ ਮਰਜ਼ੀ ਸਾਈਜ਼, ਫ੍ਰੀ ਸਾਈਜ਼ ਹੁੰਦਾ ਸਰ, ਹਰ ਇੱਕ ਨੂੰ ਆ ਜਾਂਦਾ ਹੈਗਾ।
ਠੀਕ ਆ ਜੀ, ਡਰੈਸਾਂ ਵੀ ਲੱਗੀਆਂ ਜੀ, 5-500 ਰੁਪਇਆ ਕਹਿ ਰਹੇ ਆ, ਕੋਈ ਵੀ ਸਾਈਜ਼ ਲੈ ਲਓ, ਫ੍ਰੀ ਸਾਈਜ਼ ਹੁੰਦਾ ਵੈਸੇ। ਤੁਹਾਨੂੰ ਦਿਖਾ ਦੇਣਾ ਵਾ। ਆਹ ਦੇਖ ਲਓ ਜੀ, ਆਹ ਡਰੈਸਾਂ ਦਾ ਕੰਬੀਨੇਸ਼ਨ ਕਰਕੇ ਲਾਇਆ ਹੋਇਆ ਜੀ। ਆਹ ਦੇਖ ਲਓ, ਇਹ 5-500 ਰੁਪਏ ਆ ਜੀ, ਇਹ 5-500 ਰੁਪਏ ਆ ਜੀ ਡਰੈਸ। ਠੀਕ ਆ ਜੀ, ਇਹ ਹੁਣ ਲੱਗਾ ਕਿੱਥੇ ਆ, ਤੁਹਾਨੂੰ ਉਹ ਵੀ ਦੱਸ ਦਿੰਦਾ ਵਾ ਜੀ। ਆਹ ਸ਼ੋਪ ਦੇਖ ਲਓ ਜੀ। ਠੀਕ ਆ ਜੀ, ਆਹ ਸ਼ੋਪ ਦੇ ਨਾਲ ਲੱਗਾ ਜੀ।
ਸੰਡੇ ਦੇ ਸੰਡੇ ਲੱਗਦੀ ਪਈ।
ਹਾਂਜੀ।
ਹਰ ਸੰਡੇ ਦੇ ਸੰਡੇ ਲੱਗਦੀ ਹੈਗੀ।
ਸੰਡੇ ਦੇ ਸੰਡੇ ਲੱਗਦੀ ਹੈ। ਠੀਕ ਆ ਜੀ।
ਸੇਲ ਲੱਗ ਗਿਆ, 100 ਰੁਪਏ, 100 ਰੁਪਏ, 100 ਰੁਪਏ, 100 ਰੁਪਏ, 100 ਰੁਪਏ। ਆ ਸੇਲ ਲੱਗ ਗਿਆ, 100 ਰੁਪਏ, 100 ਰੁਪਏ, 100 ਰੁਪਏ, 100 ਰੁਪਏ, 100 ਰੁਪਏ। ਆ ਕੋਟੀਆਂ ਲਓ, ਹਾਈਨੈਕ ਲਓ, ਟੌਪ ਲਓ, 100 ਰੁਪਏ, 100 ਰੁਪਏ, 100 ਰੁਪਏ। ਆ 200 ਵਾਲਾ 100 ਚ ਲਗਾ ਦਿਆ, 200 ਵਾਲਾ 100 ਚ। ਆਇਓ, ਆਇਓ, 100 ਰੁਪਏ, 100 ਰੁਪਏ।